ਚਾਹ ਚਾਹ ਬਣਾਉਣੀ ਹੈ ਮੈਂ, ਚਾਹ ਚਾਹ। ਹਾਂ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ ਪੁੱਤ?
ਹਾਂਜੀ ਚਾਚਾ ਜੀ, ਮੈਂ ਤਾਂ ਠੀਕ ਹੈ, ਤੁਸੀਂ ਠੀਕ ਹੋ?
ਹਾਂ ਪੁੱਤ, ਮੈਂ ਵੀ ਠੀਕ ਐ। ਹੋਰ ਕੀ ਕਰੀ ਜਾਂਦੇ ਸੀ ਮੇਰਾ ਪੁੱਤ?
ਕੁਛ ਨਹੀਂ ਚਾਚਾ ਜੀ। ਕਾਲਾ ਕਿੱਥੇ ਹੈ? ਕੱਲ ਨਾਲ ਗੱਲ ਕਰਾਈਏ ਚਾਚਾ ਜੀ ਮੇਰੀ।
ਹਾਂ, ਤੇ ਉਹ ਆਪਣਾ ਖਾਦਾ ਪੀਤਾ ਪੁੱਤ ਕੁਛ ਤੂੰ?
ਹਾਂਜੀ ਚਾਚਾ ਜੀ, ਮੈਂ ਸਭ ਕੁਝ ਖਾ ਲਿਆ।
ਅੱਛਾ।
ਹਾਂਜੀ।
ਤੇ ਰੋਟੀ ਪਾਣੀ ਖਾ ਲੈਣੀ ਆ ਹੈ?
ਹਾਂਜੀ।
ਫਿਰ ਤਾਂ ਵਧੀਆ ਹੈ, ਮੇਰਾ ਪੁੱਤ ਰੋਟੀ ਪਾਣੀ ਖਾਣ ਲੱਗ ਗਿਆ ਹਨਾ।
ਚਾਚਾ ਜੀ, ਇੱਕ ਕਾਲੇ ਨਾਲ ਗੱਲ ਕਰਾ ਦੋ ਨਾ।
ਹਾਂ।
ਕਿੱਥੇ ਹੈ ਕਾਲਾ, ਕੀ ਕਰੀ ਜਾਂਦਾ ਕਾਲਾ, ਠੀਕ ਹੈ?
ਤੇ ਉਹ ਮੈਂ ਕਹਿੰਦਾ ਸੀਗਾ, ਤੇ ਤੂੰ ਦੇਖੀ ਮਨ ਮੁੜ ਕੇ ਮੈਨੂੰ ਫੋਨ ਹੀ ਨਹੀਂ ਲਾਇਆ, ਨਾ ਤੂੰ ਮਨਿੰਦਰ ਨਾਲ ਗੱਲ ਕੀਤੀ ਪੁੱਤ, ਤੇ ਨਾ ਤੂੰ ਮੈਨੂੰ ਫੋਨ ਕੀਤਾ। ਤੂੰ ਤਾਂ ਮੈਨੂੰ ਦੋ ਦਿਨਾਂ 'ਚ ਹੀ ਭੁੱਲ ਗਈ, ਇਹ ਕੀ ਗੱਲ ਬਣੀ?
ਚਾਚਾ ਜੀ, ਭੁੱਲਣ ਵਾਲੀ ਗੱਲ ਨਹੀਂ, ਮੈਂ ਕਿਸੇ ਨੂੰ ਨਹੀਂ ਭੁੱਲੀ, ਮੇਰੇ ਸਭ ਯਾਦ ਹੋ।
ਹਾਂ।
ਬਸ ਚਾਚਾ ਜੀ, ਤੁਹਾਨੂੰ ਪਤਾ ਤਾਂ ਹੈਗਾ, ਕਾਲੇ ਦੀ ਟੈਨਸ਼ਨ ਜੀ ਸੀਗੀ।
ਉਹ ਐ ਤਾਂ ਹੋ ਜਾਂਦੀ ਆ ਪੁੱਤ। ਹੁਣ ਤੂੰ ਐ ਦੇਖ ਲੈ ਵੀ ਆਪਣਾ ਲਾਡੀ ਲਾਡੀ ਘਰੇ ਆ ਗਿਆ ਆਪਾਂ ਹਨਾ, ਤੇ ਉਹ ਬਸ ਮੈਂ ਉਸੇ ਨੂੰ ਮਨਿੰਦਰ ਲੈ ਕੇ ਬੈਠੀ ਹੋਈ ਸੀ, ਮੈਂ ਵੀ ਬਾਜ਼ਾਰ ਜਾਂਦਾ ਸੀ। ਤੂੰ ਕੁਛ ਮੰਗਾਉਣਾ ਮੇਰੇ ਤੋਂ?
ਨਹੀਂ ਚਾਚਾ ਜੀ।
ਖਾਣ ਪੀਣ ਨੂੰ ਲਿਆ ਦੇਣਾ ਪੁੱਤ ਤੈਨੂੰ ਮੈਂ ਕੁਛ, ਫਰੂਟ ਫਰੂਟ ਲਿਆ ਦੂੰਗਾ।
ਨਹੀਂ ਚਾਚਾ।
ਮੰਗਾ ਲਾ ਪੁੱਤ, ਮੰਗਾ ਲਾ।
ਕੋਈ ਮੰਗਾ ਲਾ, ਦੱਸ ਤੇ ਕੀ ਲੈ ਕੇ ਆਉਂਦਾ, ਦੱਸ ਫਿਰ ਕੀ ਖਾਣਾ, ਮੈਨੂੰ ਉਹ ਚੀਜ਼ ਲਿਆ ਦੱਸ ਦੇ, ਮੈਂ ਉਹ ਚੀਜ਼ ਮੈਂ ਲਿਆ ਦੂੰਗਾ ਤੈਨੂੰ, ਜਿਹੜੀ ਚੀਜ਼ ਕਹੇਂਗੀ।
ਚਾਚਾ ਜੀ, ਮੈਂ ਕੁਛ ਨਹੀਂ ਖਾਣਾ, ਤੁਸੀਂ ਕਾਲੇ ਨਾਲ ਗੱਲ ਕਿਉਂ ਨਹੀਂ ਕਰਵਾਈ ਜਾਂਦੇ?
ਫਿਰ ਤੁਸੀਂ ਫਿਰ ਤੂੰ ਐਂ ਕਰ, ਜੇ ਖਾਣਾ ਨਹੀਂ ਤਾਂ ਤੂੰ ਮੈਨੂੰ ਐਂ ਦੱਸ ਦੇ ਵੀ ਕਿਹੋ ਜਿਹੇ ਕੱਪੜੇ ਪਾਣੇ, ਮੈਂ ਇਹੋ ਜਿਹੇ ਤੇਰੇ ਵਾਸਤੇ ਸੂਟ ਲਿਆਉਂਗਾ ਸੋਹਣਾ ਜਿਹਾ।
ਚਾਚਾ ਜੀ, ਮੈਂ ਕੁਛ ਨਹੀਂ ਪਾਉਣਾ, ਕੁਛ ਨਹੀਂ ਖਾਣਾ, ਮੇਰੀ ਗੱਲ ਤਾਂ ਸੁਣ ਲਓ ਤੁਸੀਂ।
ਹਾਂ ਹਾਂ ਪੁੱਤ, ਰੋ ਨਾ ਤੂੰ, ਮੇਰੀ ਗੱਲ ਦੱਸ, ਦੱਸ ਫਿਰ, ਦੱਸ ਕੀ ਗੱਲ, ਹਾਂ ਦੱਸ ਚੱਲ।
ਕਾਲਾ ਕਿੱਥੇ ਹੈ? ਮੇਰੀ ਗੱਲ ਕਰਵਾਓ ਕਾਲੇ ਨਾਲ। ਨਾ ਚਾਚੀ ਫੋਨ ਲਾ ਕੇ ਦਿੰਦੀ ਆ।
ਹੈਲੋ।
ਹਾਂਜੀ, ਹੈਲੋ।
ਹੈਲੋ।
ਹੈਲੋ ਚਾਚਾ ਜੀ, ਆਵਾਜ਼ ਆਈ ਜਾਂਦੀ ਹੈ ਮੇਰੀ?
ਹੈਲੋ।
ਪੁੱਤ ਪੁੱਤ, ਮੈਨੂੰ ਐ ਲੱਗਦਾ ਵੀ ਉਧਰ ਉਧਰ ਆਪਣੀ ਰੇਂਜ ਘੱਟ ਆ ਨਾ ਉਧਰ, ਆਪਣੀ ਤਾਂ ਉਹਨਾਂ ਦੀ ਤਾਂ ਆਵਾਜ਼ ਆਈ ਜਾਂਦੀ ਆ।
ਕੀ ਹੋ ਗਿਆ ਮੇਰੇ ਫੋਨ ਨੂੰ?
ਇੱਕ ਮਿੰਟ ਚਾਚੀ, ਹੈਲੋ ਹੈਲੋ।
ਹੈਲੋ ਭਾਈ, ਆਵਾਜ਼ ਨਹੀਂ ਆਉਂਦੀ ਤੁਹਾਡੀ।
ਲੈ।
ਮੈਂ ਕੱਟ ਕੇ ਲਾਉਣੀ ਚਾਚਾ ਜੀ ਬੈਕ ਕਾਲ ਤੁਹਾਨੂੰ।
ਹਾਂ।
ਪੁੱਤ, ਰਹਿਣ ਦੀ ਰੇਂਜ ਨਹੀਂ ਹੈਗੀ ਉੱਥੇ, ਰਹਿਣ ਦੇ ਤੂੰ।
ਚਾਚੀ, ਕਿਉਂ ਰਹਿਣ ਦੇ? ਹੁਣ ਤਾਂ ਚਾਚੀ ਮੇਰੀ ਗੱਲ ਕਰਵਾ ਦਿੰਦਾ ਕਾਲੇ ਨਾਲ, ਫਿਰ ਬਾਜ਼ਾਰ ਵਗ ਜੂ, ਗੱਲ ਨਹੀਂ ਹੋਣੀ ਮੇਰੀ।
ਤੇਰੇ ਵਾਸਤੇ ਕੁਛ ਲਿਆ ਕੇ ਵੀ ਤਾਂ ਦਊਗਾ ਹੈ ਕਮਲੀ ਜੀ।
ਮੈਂ ਕੁਝ ਨਹੀਂ ਲੈਣਾ ਚਾਚੀ, ਮੈਂ ਕਾਲੇ ਨਾਲ ਗੱਲ ਕਰਨੀ, ਮੈਂ ਕਾਲੇ ਨੂੰ ਮਿਲਣਾ ਇੱਕ ਵਾਰ।
ਮੇਰਾ ਪੁੱਤ, ਕੋਈ ਨਾ ਪੁੱਤ, ਕੋਈ ਨਾ, ਆਉਂਦਾ ਕਾਲਾ, ਆਊਗਾ ਆਊਗਾ, ਟੈਨਸ਼ਨ ਨਹੀਂ ਲੈਣੀ ਚੰਗਾ।
ਚਾਚੀ, ਨੈਟਵਰਕ ਪ੍ਰੋਬਲਮ ਹੁੰਦੀ ਕਈ ਵਾਰ, ਦੁਬਾਰਾ ਲਾ ਕੇ ਦੇਖਣਾ ਫੋਨ।
ਕੋਈ ਨਾ ਪੁੱਤ, ਕੋਈ ਨਾ। ਮੈਨੂੰ ਐ ਲੱਗਦਾ ਵੀ ਆ ਦੇਖੀ, ਲੈ ਲੈ, ਆਪਣੇ ਕਿੱਥੇ ਨੇ ਡੰਡੇ, ਦੇਖੀ ਲੈ।
ਹੈ ਹੀ ਨਹੀਂ, ਹਾਂ। ਰੇਂਜ ਹੀ ਹੈ ਨਹੀਂ ਪੁੱਤ, ਆਪਣੀ ਆਵਾਜ਼ ਨਹੀਂ ਜਾਂਦੀ ਸੀ।
ਫੇਰ ਲਾ ਕੇ ਵੇਖ ਲੂੰਗੀ ਚੱਲ ਮੈਂ।
ਹਾਂ ਹਾਂ
ਤੁਸੀਂ ਨਾ ਜੇ ਚਾਚਾ ਬਾਜ਼ਾਰੋਂ ਆ ਗਏ ਨਾ, ਉਦੋਂ ਗੱਲ ਕਰ ਲਿਓ ਇੱਕ ਵਾਰ ਤੇ ਮੇਰੀ ਗੱਲ ਕਰਾ ਦਿਓ ਕਾਲੇ ਨਾਲ।
ਹਾਂ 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 ਹਾਂ, ਠੀਕ ਹੈ ਠੀਕ ਹੈ।
ਪੱਕਾ ਕਰਾ ਦੀ ਚਾਚੀ ਬਣ ਕੇ ਮੇਰੀ ਗੱਲ।
ਤੂੰ ਐਂ ਦੱਸ ਦੀ ਨਾਲੇ ਖਾਣਾ ਕੀ ਹੈ, ਮੈਂ ਤੇਰੇ ਚਾਚੇ ਨੂੰ ਕਹਿ ਦੂੰਗੀ ਵੀ ਹਰਪ੍ਰੀਤ ਮੰਗਦੀ ਸੀ, ਹਾਲੇ ਆਏ ਹੋ।
ਕੁਛ ਮਰਜ਼ੀ ਮੰਗਾ ਲਓ ਚਾਚੀ, ਮੇਰਾ ਤਾਂ ਕੁਛ ਨਹੀਂ ਜੀ ਕਰਦਾ ਖਾਣ ਨੂੰ।
ਹਾਏ ਮੇਰਾ ਰੱਬਾ, ਹਾਏ ਸ਼ੁਕਰ ਹੈ ਰੱਬਾ ਤੇਰਾ, ਸ਼ੁਕਰ ਹੈ ਤੂੰ ਮੇਰਾ ਪੂਰਾ ਸਾਥ ਦੇ ਰਿਹਾ ਰੱਬਾ। ਜੇ ਕਿਤੇ ਦੁਬਾਰੇ ਫੋਨ ਲਾ ਲੈਂਦੀ ਜਾਂ ਉਹਦੀ ਰੇਂਜ ਹੁੰਦੀ ਫੋਨ ਦੀ ਤੇ ਉਹ ਕੀ ਜਵਾਬ ਦਿੰਦੇ। ਰੱਬਾ, ਬਚਾ ਲਿਆ ਤੂੰ ਮੈਨੂੰ।
ਬਿੰਦ ਝੱਟ ਸੌਂ ਜੂਗਾ ਤਾਂ ਚੱਲ ਸਰੀਰ ਜਿਹਾ ਸੈੱਟ ਹੋ ਜੂਗਾ।
ਹੂੰ।
ਖੰਘ ਖੁੰਘ ਜੀ ਬਾਹਲੀ ਹੋਈ ਪਈ ਆ ਹਨਾ, ਦਮ ਪੱਟਿਆ ਗਿਆ ਉਹ, ਤੈਨੂੰ ਪਤਾ ਕੀ ਸੀਗਾ ਕੀ ਨਹੀਂ।
ਕਹਿੰਦੇ ਜ਼ਹਿਰ ਸੀ ਪਾਇਆ ਹੋਇਆ, ਜ਼ਹਿਰ ਜੂਰ ਖਾ ਗਿਆ ਕਿਤੇ ਮੈਂ।
ਅੱਛਾ। ਮੈਂ ਮਰ ਜਾ, ਮੈਂ ਤਾਂ ਉਹੀ ਗੱਲ, ਕਰਮ ਤੇਜ਼ ਸੀ।
ਹੂੰ। ਮੌਕੇ ਤੇ ਪਤਾ ਲੱਗ ਗਿਆ। ਹੁਣ ਉਹ ਜਿਹੜੀ ਬੁੜੀ ਕੋਲ ਗਏ ਸੀ, ਉਹਨੂੰ ਕੀ ਪਤਾ ਸੀ ਵੀ ਕੀ ਇਹ ਖਾਈ ਜਾਂਦਾ ਕੀ ਐ, ਇਹਨੂੰ ਪਤਾ ਨਹੀਂ, ਹੋਸ਼ ਨਹੀਂ ਹੈਗਾ ਸੀ।
ਹਾਂ ਹਾਂ, ਸਹੀ ਗੱਲ ਹੈ।
ਮੈਨੂੰ ਤਾਂ ਇਹ ਸੀ ਕਿਤੇ ਕੋਈ ਨਸ਼ਾ ਨੁਸ਼ਾ ਕਰ ਗਿਆ।
ਹਾਂ
ਜਦੋਂ ਡਾਕਟਰ ਨੂੰ ਸੱਦਿਆ ਤੇ ਡਾਕਟਰ ਕਹਿੰਦਾ ਵੀ ਭਾਈ ਤੁਸੀਂ ਬਠਿੰਡੇ ਦਿਖਾ ਲਓ।
ਹਾਂ। ਅੱਛਾ।
ਮੈਂ ਕਿਹਾ ਵੀ ਤੂੰ ਮਾੜਾ ਜਿਹਾ ਤਾਂ ਕੁਝ ਦੇਖ, ਐ ਹੁਣ ਜਮਾਂ ਐਂ ਕਿਵੇਂ ਅਸੀਂ ਲੈ ਜਾਈਏ ਚੱਕ ਕੇ, ਕੋਈ ਦੱਸ ਤਾਂ ਸਹੀ ਸਾਨੂੰ, ਕੋਈ ਰਾਹ ਤਾਂ ਪਾ।
ਹੂੰ
ਕਹਿੰਦਾ ਵੀ ਮੈਨੂੰ ਸਮਝ ਨਹੀਂ ਆ ਰਹੀ। ਮੈਂ ਸਮਝ ਕਿਉਂ ਨਹੀਂ ਆ ਰਹੀ, ਇਹੋ ਜਿਹੀ ਕੀ ਗੱਲ? ਕਹਿੰਦਾ ਤੁਸੀਂ ਬਠਿੰਡੇ ਲੈ ਜਾਓ ਬਸ, ਐਂ ਕਰਕੇ ਤੁਰ ਗਿਆ।
ਹੂੰ।
ਫਿਰ ਹੁਣ ਘਰੇ ਤਾਂ ਬਾਹਿਆ ਨਹੀਂ ਜਾਂਦਾ ਸੀ।
ਹਾਂ, ਇਹ ਤਾਂ ਹੈ ਭਾਈ।
ਮੈਂ ਤੇ ਮਨਿੰਦਰ ਬਠਿੰਡੇ ਲੈ ਗਏ, ਬਠਿੰਡੇ ਲੈ ਗਏ ਹਸਪਤਾਲ 'ਚ ਸਰਕਾਰੀ 'ਚ।
ਹਾਂ। ਹੂੰ
ਜਦੋਂ ਉੱਥੇ ਜਾ ਕੇ ਸਾਰੀ ਗੱਲਬਾਤ ਉਹਨਾਂ ਨੇ ਉਹ ਕੀਤਾ ਤੇ ਉਹ ਕਹਿੰਦੇ ਭਾਈ ਵੀ ਸਾਨੂੰ ਦੱਸੋ ਵੀ ਕਿਉਂ ਖਾਧਾ।
ਹੂੰ।
ਮੈਂ ਕਿਹਾ ਭਾਈ ਸਾਡਾ ਤਾਂ ਜਵਾਈ ਹੈ। ਕਹਿੰਦੇ ਕੌਣ ਹੈ? ਮੈਂ ਕਿਹਾ ਜਵਾਈ ਹੈ। ਕੀ ਗੱਲ ਬਣ ਗਈ, ਇਹ ਕਿਵੇਂ? 100 ਸਵਾਲ ਕੀਤੇ।
ਉਹ ਤਾਂ ਆਪਦੇ ਪਸੰਦ ਥਾਂ ਹੋ ਗਿਆ ਉੱਥੇ।
ਫਸਣ ਨੂੰ ਥਾਂ ਹੋ ਗਿਆ ਉੱਥੇ ਜਾ ਕੇ, ਫਸਣ ਨੂੰ ਥਾਂ ਹੋ ਗਿਆ। ਭਾਈ ਜੇ ਆਹ ਬਾਈ ਜੰਟਾ ਨਾ ਹੁੰਦਾ ਤੇ ਸਾਨੂੰ ਨਾ ਪਤਾ ਲੱਗਦਾ।
ਹੂੰ।
ਉਹਨੇ ਵਿੱਚ ਅੱਗਾ ਤੱਗਾ ਕਰਕੇ ਉਹਨੇ ਲਿਖ ਕੇ ਲਿਆ ਸਾਡੇ ਤੋਂ ਸਾਰਾ ਕੁਝ।
ਅੱਛਾ, ਉਹ ਤਾਂ ਫਿਰ ਭਾਈ ਉਹ ਤਾਂ ਉਹ ਗੱਲ ਅੱਗੇ ਜੇ ਮਰ ਗਿਆ ਤਾਂ ਵੀ ਸੋਡਾ, ਜੇ ਜਿਉਂਦਾ ਰਹਿ ਗਿਆ ਤਾਂ ਵੀ ਸੋਡਾ, ਉਹ ਤਾਂ ਪਹਿਲਾਂ ਸਾਈਨ ਕਰਾਉਂਦੇ ਆ।
ਹਾਂ ਹਾਂ, ਉਹਨਾਂ ਨੇ ਸਾਈਨ ਕਰਾ ਲਏ, ਲਿਖ ਕੇ ਲਿਆ ਸਾਡੇ ਤੋਂ ਸਾਰਾ ਕੁਝ।
ਹਾਂ,
ਤੇ ਫਿਰ ਕੀ ਸੀਗਾ, ਆਹ ਕਹਿੰਦੇ ਕਿ ਦੱਸਿਆ ਐ ਪਾ ਕੇ ਨਾ ਤੇ ਉਲਟੀਆਂ ਕਰਵਾਈਆਂ। ਉਹ ਤਾਂ ਕਹਿੰਦੇ ਅੰਦਰ ਸਾਰਾ ਧੋਤਾ।
ਉਹ ਤਾਂ ਅੰਦਰ। ਹਾਂ,
ਉਹ ਕਹਿੰਦੇ ਵੀ ਆਪਣਾ ਜੇ ਕਹਿੰਦੇ ਕਿਤੇ ਮਾੜੀ ਮੋਟੀ ਜ਼ਿਆਦਾ ਚੀਜ਼ ਇਹਨੇ ਖਾਧੀ ਪੀਤੀ ਹੋਈ ਤਾਂ ਹੋਈ।
ਫੇਰ ਚੱਲ ਭਾਈ ਪਰਮਾਤਮਾ ਆਪਦੀ ਜਵਾਕੜੀ ਦੇ ਕਰਮ ਚੰਗੇ ਸੀ, ਮੋੜ ਕੇ ਦਿੱਤਾ ਹਨਾ ਵੀ।
ਜਵਾਕ ਦੇ ਦਿਲ ਤੇ ਬੋਝ ਸੀ। ਹਾਂ,
ਹੋਰ ਪਰ ਜਵਾਕ ਹੈ, ਕੀ ਕਰਦਾ, ਤੂੰ ਕਿੱਥੋਂ ਪਾਲ ਲੈਂਦਾ?
ਕਿੱਥੋਂ ਪਾਲ ਲੈਂਦਾ, ਮੈਂ ਤਾਂ ਇੱਕ ਮਸਾਂ ਤੇ ਸੀ, ਤਿੰਨ ਗਾਹਾਂ ਹੋਰ ਹੈ।
ਤੇਰਾ ਤਾਂ ਆਪਦਾ ਹਾਂ ਘਰ ਦਾ ਬਾਰ ਦੂਜੇ ਪਾਸੇ ਹੋਇਆ ਪਿਆਗਾ।
ਉਹੀ ਤਾਂ ਗੱਲ ਹੈ।
ਜਿੱਦਾਂ ਦੀ ਵਿਆਹੀ ਆ ਉਹਦੇ ਦੁੱਖ ਹੀ ਦੁੱਖ, ਇੱਕ ਦਿਨ ਨਾ ਸੁੱਖ ਆਇਆ।
ਦੁੱਖ ਹੀ ਦੁੱਖ। ਮੈਂ ਕਿਹਾ ਤੂੰ ਐਂ ਦੇਖ ਲਾ ਵੀ ਉਹ ਬੁੜੀ ਨੇ ਕਿਹੋ ਜਿਹੀ ਕਿਸਮਤ ਪਾਈ ਹੈ ਵੀ ਜੇ ਤਾਂ ਉਹਨੂੰ ਅਸੀਂ ਚੁੱਪ ਰਹਿੰਦੇ ਹਾਂ ਤਾਂ ਵੀ ਆਪਾਂ ਦੁਖੀ ਹੁੰਦੇ ਆ, ਜੇ ਉਹਨੂੰ ਛੇੜ ਕੇ ਤੰਗ ਕਰਕੇ ਉਹਨੂੰ ਦੁਖੀ ਕਰਦੇ ਆ ਤਾਂ ਵੀ ਆਪਾਂ ਹੀ ਦੁਖੀ ਹੁੰਦੇ ਆ।
ਹਾਂ ਹੂੰ। ਉਹ ਮੈਂ ਤੈਨੂੰ ਦੱਸਾਂ, ਉਹ ਤਿੰਨ ਟੱਬਰਾਂ ਦੇ ਵਿੱਚ ਕਾਲ ਗਿਆਰੀ ਹੈ।
ਕਾਲ ਅੰਗਿਆਰੀ ਆ ਉਹ, ਛਿੰਦਰ ਕਾਹਨੂੰ ਆ, ਕਾਲ ਅੰਗਿਆਰੀ ਆ ਉਹ।
ਹਾਂ ਹੈਂ, ਉਹ ਇਸ ਹਿਸਾਬ ਦਾ ਹੈਗਾ ਕੰਮ ਉਹਦਾ। ਹਾਂ, ਤਾਂ ਹੀ ਉਹਦਾ ਕੋਈ ਹਿਸਾਬ ਚ ਨਹੀਂ ਹੁੰਦੀ ਗੱਲ, ਅਸਲ ਚ ਉਹਦੇ ਵੀ ਫਿੱਟ ਲਾਂਟ ਲਿਖੀ ਵੀ ਆ ਕਰਮਾਂ ਹੈ।
ਹਾਂ, ਫਿੱਟ ਲਾਂਟ ਲਿਖੀ ਆ। ਤੂੰ ਐਂ ਦੇਖ ਲੈ, ਦੇਖ ਲੈ 4-5 ਦਿਨ ਹੋ ਗਏ, ਨਾ ਤਾਂ ਸਾਨੂੰ ਫੋਨ ਕੀਤਾ ਕੋਈ ਮਗਰ, ਨਾ ਮਨਿੰਦਰ ਨੂੰ ਫੋਨ ਕੀਤਾ, ਨਾ ਮੈਨੂੰ।
ਹਾਂ। ਹੂੰ।
ਮੈਨੂੰ ਤਾਂ ਕਰਨੇ ਕੀ ਹੈ ਮਨਿੰਦਰ ਨੂੰ, ਭਾਈ ਤੂੰ ਕਿਵੇਂ ਆ, ਜਾਂ ਸਾਨੂੰ ਐਂ ਕਹਿ ਦੇਵੇ ਮੇਰਾ ਮੁੰਡਾ ਭਾਲ ਕੇ ਲਿਆ ਦੋ, ਜਾਂ ਕੋਈ ਗੱਲ ਕਰ ਦੇਵੇ।
ਹਾਂ।
ਉੱਧਰ ਆਈ ਸੀ, ਹਾਂ, ਕਾਲੇ ਕੇ ਘਰੇ ਆਈ ਸੀ।
ਅੱਛਾ, ਕਾਲੇ ਕੇ ਘਰੇ? ਹੈਂ।
ਤੇ ਉੱਧਰ ਨਸੀਬ ਕੌਰ ਨੇ ਜਦੋਂ ਗੱਲਬਾਤ ਕੀਤੀ ਤੇ ਕਹਿੰਦੀ ਨਸੀਬ ਕੌਰ ਕਹਿੰਦੀ ਮੈਂ ਤਾਂ ਬਹੁਤ ਸੁਣਾਈ।
ਅੱਛਾ,
ਹਾਂ, ਬਹੁਤ ਸੁਣਾਈ ਕਹਿੰਦੀ, ਫਿਰ ਮੈਂ ਤਾਂ ਹਾਂ ਕਹਿੰਦੀ ਮੈਂ ਗੁੱਤ ਫੜਨਾ ਕੀ, ਕਹਿੰਦੀ ਬਸ ਛੱਡੀ ਕਸਰ ਨਹੀਂ ਕਹਿੰਦੀ।
ਗੁੱਤ ਫੜ ਲੈਣੀ ਸੀ, ਫੇਰ ਲੋਟ ਆਉਂਦੀ। ਵੀ ਨਾਲੇ ਤਾਂ ਤੂੰ ਆਪਦਾ ਬੇੜਾ ਧੋ ਲਿਆ, ਨਾਲੇ ਦੋ ਘਰਾਂ ਦਾ ਹੋਰ ਧੋਤਾ, ਆ ਤੀਜਾ ਘਰ ਸੋਡਾ ਬਾਣੀ ਪਾ ਛੱਡਿਆ।
ਹਾਂ, ਉਹੀ ਤਾਂ ਗੱਲ।
ਹੈ। ਕੀ ਇਹੋ ਜਿਹੀਆਂ ਮਾਵਾਂ ਤੋਂ ਕਰਾਉਣਾ ਡੈਣਾ ਹੁੰਦੀਆਂ ਇਹੋ ਜਿਹੀਆਂ ਤਾਂ।
ਓਹੋ, ਸਮਝ ਨਹੀਂ ਲੱਗਦੀ ਵੀ ਕੀ ਹੈ।
ਮੈਂ ਤਾਂ ਐ ਸਮਝ ਤਾਂ ਇਹ ਸਮਝ ਨਹੀਂ ਆਉਂਦੀ ਡੈਡੀ, ਹਜੇ ਤੱਕ ਲਾਡੀ ਨੂੰ ਕਿਉਂ ਨਹੀਂ ਕੋਈ ਸੁੱਖ ਆਈ ਹਜੇ ਵੀ? ਬਸ ਮਾਂ ਜੇ ਇਹੋ ਜਿਹੀ ਨਿਕਲ ਗਈ ਤਾਂ ਸਾਡੇ ਨਾਲ ਕਾਹਤੋਂ ਐਂ ਕਰੀ ਜਾਂਦੇ ਆ?
ਤੂੰ ਮੇਰੀ ਗੱਲ ਸੁਣ, ਇਹਦੇ ਦਿਮਾਗ ਤੇ ਲੋਡ ਪੈ ਗਿਆ।
ਗੱਲ ਥੋੜੀ ਛੋਟੀ ਵੱਡੀ ਨਹੀਂ ਹੋਈ, ਤਾਂ ਵੱਡੀ ਹੋਈ ਆ।
ਹਾਂ, ਵੱਡੀ ਹੋਈ, ਇਹਦੇ ਦਿਮਾਗ ਤੇ ਲੋਡ ਪਿਆ ਗਿਆ, ਤਾਂ ਹੀ ਤਾਂ ਇਹਨੇ ਆਹ ਕੁਛ ਖਾ ਪੀ ਲਿਆ ਹੈ।
ਵੀ ਇਹ ਦੇਖੋ ਹੈ ਵੀ ਤੂੰ ਤਾਂ ਚੱਕ ਕੇ ਮੂੰਹ ਇਹੋ ਜਿਹਾ ਕੁਝ ਖਾ ਲਿਆ, ਪਿੱਛੇ ਜਵਾਕ ਰੋਣਗੇ।
ਜਵਾਕ ਰੋ ਇਹਨੂੰ ਹੋਈ ਤੇ ਨਾ ਜਦੋਂ ਦਿਮਾਗ ਨੇ ਨਾ ਕੰਮ ਕੀਤਾ, ਐਂ ਤਾਂ ਕਾਲਾ ਵਗ ਗਿਆ ਘਰੋਂ। ਜਿਵੇਂ ਇਹ ਆ ਗਿਆ ਉਵੇਂ ਕਾਲਾ ਵਗ ਗਿਆ ਘਰੋਂ, ਜਦੋਂ ਕੁਛ ਹੈ ਹੀ ਨਹੀਂ ਸੀ ਫਿਰ ਕੀ ਕਰ।
ਹਾਏ, ਮੈਨੂੰ ਤਾਂ ਐਂ ਡਰ ਲੱਗੀ ਜਾਂਦਾ ਵੀ ਬਹੁਤ ਦਿਨ ਹੋ ਗਏ ਹੁਣ ਤਾਂ ਕਾਲੇ ਨੂੰ ਘਰੋਂ ਗਏ, ਉਹਨਾਂ ਕੋਈ ਉੱਘ ਨਾ ਸੁੱਘ ਕੋਈ ਹੈ। ਹੈ ਡੈਡੀ, ਕੀ ਕਰਾਂਗੇ ਹਰਪ੍ਰੀਤ ਨੂੰ, ਕੀ ਕਹਾਂਗੇ ਇਹਨਾਂ ਨੂੰ, ਕਿਵੇਂ ਸੰਭਾਲਾਂਗੇ ਵਿਚਾਰੀ ਨੂੰ?
ਕੀ ਭਾਈ ਤੈਨੂੰ ਹੁਣ ਦੱਸਾਂ ਗੱਲ, ਮੈਂ ਤਾਂ ਬੋਲਦਾ ਹੀ।
ਕਿਵੇਂ ਡੈਡੀ?
ਮੈਨੂੰ ਤਾਂ ਤੇਰੀ ਮਾਂ ਦਾ ਜਦੋਂ ਫੋਨ ਆਇਆ, ਗੱਲਬਾਤ ਕੀਤੀ ਸੀ ਉਦੋਂ ਹਰਪ੍ਰੀਤ ਫੋਨ ਤੇ ਗੱਲ ਕਰਨ ਲੱਗੀ ਮੇਰੇ ਨਾਲ।
ਹਮ, ਹਾਂ।
ਭੱਜ ਕੇ ਫੋਨ ਫੜ ਲਿਆ। ਪਹਿਲਾਂ ਤਾਂ ਮੈਂ ਗੱਲਾਂ ਚ ਉਲਝਾਈ ਰੱਖਿਆ, ਮਾਂ ਪੁੱਤ ਦੱਸ ਕੀ ਲੈ ਕੇ ਆਵਾਂ ਤੇਰੇ ਵਾਸਤੇ, ਤੂੰ ਕੀ ਖਾਣਾ, ਤੂੰ ਕੀ ਕੱਪੜੇ ਪਾਉਣੇ ਆ, ਮੈਂ ਨਵੇਂ ਲਿਆ। ਹੁਣ ਉਹ ਕਿਹੜਾ ਜਵਾਕੜੀ ਹੈ, ਉਹਨੂੰ ਵੀ ਸਾਰਾ ਹੀ ਪਤਾ ਵੀ ਮੈਨੂੰ ਕਿਉਂ ਐ ਕਹੀ ਜਾਂਦੇ ਆ।
ਹਾਂ, ਸਹੀ ਗੱਲ ਆ।
ਫਿਰ ਜਦੋਂ ਮੈਂ ਗੱਲਾਂ ਬਾਤਾਂ ਜਿਹੀਆਂ ਕੀਤੀਆਂ, ਫਿਰ ਮੈਨੂੰ ਐਂ ਲੱਗਾ ਵੀ ਮੈਂ ਕੀ ਜਵਾਬ ਦੇਵਾਂ। ਆਈ ਪਿੱਛੇ ਕਾਲਾ ਕਿੱਥੇ ਆ ਚਾਚਾ, ਕਾਲਾ ਕਿੱਥੇ ਆ, ਬਸ ਕੱਲੀ ਰਹਿ ਗਈ ਜਵਾਕੜੀ।
ਉਧਰ ਐ ਕਹਿ ਰੱਖਿਆ ਨਾ ਵੀ ਕਾਲਾ ਉਧਰ ਹੈ।
ਚੱਲ।
ਉਹ ਮੈਨੂੰ ਪਤਾ ਤਾਂ ਹੀ ਤਾਂ ਐਂ ਗੱਲ ਆ ਨਾ।
ਹਾਂ, ਮੇਰੀ ਵੀ ਮਨਿੰਦਰ ਦੀ ਮਾਂ ਨਾਲ ਗੱਲ ਹੋਈ ਸੀ, ਉਹ ਮੈਂ
ਡੈਡੀ, ਝੂਠ ਕਿਉਂ ਮਾਰ ਰਹੇ ਹੋ?
ਜੇ ਹੁਣ ਉਹਨੂੰ ਸੱਚ ਦੱਸਦੇ ਆ, ਫੇਰ ਪੁੱਤ ਉਹ ਜਾ ਜਾਂਦੀ ਹੋਊਗੀ, ਫਿਰ ਕੌਣ ਜ਼ਿੰਮੇਵਾਰ ਹੋਊਗਾ?
ਦੱਸ
ਮੈਂ ਦੇਖ ਹੁਣ ਕਿਸੇ ਤਰੀਕੇ ਨਾਲ ਉਹਨੂੰ ਐਂ ਤਾਂ ਹੈ ਵੀ ਹਾਂ ਚਲ ਠੀਕ ਹੈ।
ਉਹ ਤਾਂ ਲਾਡੀ ਨਾਲੋਂ ਵੀ ਕਮਜ਼ੋਰੀ ਹੋਈ ਪਈ ਹੈ।
ਤੇ ਹੋਰ ਇੱਕ ਤਾਂ ਉਹੀ ਗੱਲ ਜਵਾਕ ਦਾ ਦੁੱਖ, ਉੱਤੋਂ ਆਹ ਗੱਲ ਬਣ ਗਈ, ਉੱਤੋਂ ਰਹਿ ਕੱਲੀ ਗਈ।
ਹਾਂ, ਕੋਈ ਡੰਡੀ ਜਿੰਨਾ ਘਰੇ ਨਹੀਂ।
ਮੈਂ ਕਿਹਾ ਮੈਨੂੰ ਤੂੰ ਫੋਨ ਕਰ ਦੇ ਭਾਈ ਘਰੇ, ਮੈਂ ਇਹਦੀ ਮਾਂ ਨੂੰ ਕਿਹਾ, ਮੈਂ ਤੂੰ ਇਹਨਾਂ ਨੂੰ ਫੋਨ ਕਰ ਦੇ ਵੀ ਮਾਸੀ ਨੂੰ ਤਾਂ ਕਹਿ ਦੇ ਵੀ ਆ ਜਾ ਮਿਲ ਜਾ।
ਹੂੰ। ਹੂੰ।
ਦੇਖੋ ਪਤਾ ਨਹੀਂ ਹੁਣ ਕੀ ਗੱਲਬਾਤ ਆਈ ਆ ਕਿ ਨਹੀਂ ਆਈ।
ਹਾਂ, ਕੀ ਪਤਾ ਭਾਈ ਆਪਦਿਆਂ ਬਿਨਾਂ ਕੌਣ ਗੇੜਾ ਮਾਰਦਾ ਕਿਸੇ ਕੋਲ।
ਓਹੋ, ਮੈਂ ਤਾਂ ਸਮਝ ਨਾ ਆ ਲੋਕ ਜਿੱਦੇ ਦੇ ਮੇਰੀ ਧੀ ਦੇ ਉਹ ਜਿੱਦੇ ਦੀ ਇਹ ਵਿਆਹੀ ਸੀ ਉਹਦੇ ਆ ਲੋਕ ਇਹ ਐਂ ਕਰਦੀ ਆ, ਤੁਸੀਂ ਕਿਉਂ ਨਹੀਂ ਲੋਕ ਇਹਦੀ ਸੱਚਾਈ ਮੂਹਰੇ ਲਿਆਉਂਦੇ, ਕਿਉਂ ਨਹੀਂ ਤੁਸੀਂ ਸੱਚਾਈ ਮੂਹਰੇ ਲਿਆਉਂਦੇ ਲੋਕਾਂ ਦੇ ਸਾਹਮਣੇ, ਲੋਕਾਂ ਦੇ ਸਾਹਮਣੇ, ਪੁੱਤ ਦੇ ਸਾਹਮਣੇ, ਨੂੰਹ ਦੇ ਸਾਹਮਣੇ। ਸਾਰਾ ਪਿੰਡ ਆਹੀ ਗੱਲਾਂ ਕਹੀ ਜਾਂਦਾ, ਜਿਹੜਾ ਕਹਿੰਦਾ ਆਹੀ ਗੱਲਾਂ ਕਹਿੰਦਾ ਸੀ।
ਹੁਣ ਤਾਂ ਉਦੋਂ ਵੀ ਉਲਝ ਗਿਆ ਕੰਮ।
ਉਦੋਂ ਵੀ ਉਲਝ ਗਿਆ।
ਹਾਂ, ਹੁਣ ਤਾਂ
ਅੱਛਾ ਹੁਣ ਫੇਰ ਲੋਕ ਹੋਰ ਪਿੱਟਦੇ ਆ, ਹੁਣ ਕਹਿੰਦੇ ਤੁਸੀਂ ਇਹਨੂੰ ਛੱਡੋ, ਹੁਣ ਤੁਸੀਂ ਕਹਿੰਦੇ ਵੀ ਤੁਸੀਂ ਦੂਜੀ ਕੁੜੀ ਨੂੰ ਜਿਹੜੀ ਆ ਤੁਸੀਂ ਬੁਲਬੁਲ ਨੂੰ ਵੀ ਤੁਸੀਂ ਚੱਕੋ।
ਲੈ।
ਤੇ ਫਿਰ ਗੱਲ ਕਿੱਧਰ ਜਾਂਦੀ ਹੁਣ, ਕਿੱਧਰ ਜਾਵਾਂ ਕਿੱਧਰ, ਇੱਕ ਤਾਂ ਮੇਰੇ ਤੋਂ ਲੋਟ ਨਹੀਂ ਆਇਆ, ਇੱਕ ਤਾਂ ਕਾਰਜ ਤਾਂ ਹੁਣ ਗਾਹਾਂ ਹੋਰ ਕਿੱਧਰ ਕਿੱਧਰ ਜਾਈ ਜਾਵਾਂ।
ਹਾਂ, ਉਹੀ ਤਾਂ ਗੱਲ ਹੈਗਾ, ਦੋ ਜਵਾਕਾਂ ਤੇ ਤਾਂ ਬੋਝ ਪੈ ਗਿਆ ਹੁਣ।
ਹੂੰ ਪੈ ਗਿਆ
ਹੈਂ, ਹੋਰ ਹੋਰ ਪਰਦਾ ਚੱਕ ਕੇ ਉਹਨਾਂ ਦਾ ਕਹਿ ਤੇ ਹੋਰ ਜਿਹੜੇ ਦੋ ਸਾਂਭਣ ਵਾਲੇ ਉਹਨਾਂ ਨੂੰ ਮੰਜੇ 'ਚ ਪਾ ਦਿਆਂ ਮੈਂ।
ਬਈ ਉਹੀ ਗੱਲ। ਅੱਛਾ ਉਹ ਫੋਨ ਕਰਦਾਗਾ ਦੂਜਾ ਆਪਣਾ ਕੀ ਨਾਂ ਸੀ ਗੱਜਣ ਉਹਦਾ ਨਾਂ, ਉਹ ਫੋਨ ਕਰਦਾਗਾ, ਉਹ ਮੈਨੂੰ ਕਹਿੰਦਾ ਵੀ ਭਾਈ ਤੂੰ ਮੈਨੂੰ ਕਹਿੰਦਾ ਦੱਸ।
ਹਾਂ,
ਫਿਰ ਉਹ ਜਿਹੜਾ ਲੈ ਕੇ ਆਉਂਦਾ ਉਹ ਕੀ ਨਾਂ ਸੀ, ਮੈਨੂੰ ਨਾਂ ਭੁੱਲ ਗਿਆ ਬੰਦੇ ਦਾ ਉਹਦਾ, ਚਾਚਾ ਪਿਓ ਲਾਡੀ ਦਾ, ਉਹਦਾ ਪਤਾ ਨੀ ਮੇਰੇ ਦਿਮਾਗ ਚੋਂ ਨਾਂ ਨਿਕਲ ਗਿਆ। ਉਹ ਮੈਨੂੰ ਪਹਿਲਾਂ ਘਰ ਵਾਲਾ, ਹਾਂ, ਉਹ ਮੈਨੂੰ ਹੁਣ ਉਹ ਗੱਲ ਜਿਹੜੀ ਹੈਗੀ ਉਹ ਗੱਲ ਵਿੱਚ ਹੀ ਹੈ, ਗੱਲ ਮੈਨੂੰ ਹੋਰ ਸਮਝ ਨਹੀਂ ਲੱਗੀ ਬਈ।
ਪਹਿਲਾਂ ਘਰ ਵਾਲਾ।
ਉਹ ਮੈਨੂੰ ਉਹਦੇ ਤਾਂ ਮੈਨੂੰ ਐਂ ਉਹ ਕਰੀ ਜਾਂਦਾ, ਕਹਿੰਦਾ ਵੀ ਭਾਈ ਵੀ ਐਂ ਕਰਕੇ ਵੀ ਮੈਂ ਤਾਂ ਮੁੰਡੇ ਨੂੰ ਵੀ ਮਿਲਣਾ ਗਾ ਤੇ ਮੇਰੀ ਕੁੜੀ ਨੂੰ ਵੀ ਮਿਲਾਓ।
ਹੂੰ ਹੂੰ।
ਮੈਂ ਕਿਹਾ ਵੀ ਹੁਣ ਅਸੀਂ ਪਹਿਲਾਂ ਸਾਰਾ ਕੁਝ ਆਹ ਤਾਂ ਦੇਖ ਲਈਏ, ਤੂੰ ਇਹ ਆਹ ਦੇਖ ਸਭ ਕੁਝ, ਉਹ ਅੱਡ ਭਾਲੀ ਜਾਂਦਾ ਹੈਗਾ।
ਕੁੜੀ ਨੂੰ ਕਿੱਥੋਂ ਭਾਲੀਏ ਕਿ ਹੁਣ ਅਸੀਂ?
ਜਦੋਂ ਇਹਨੂੰ ਛੱਡ ਕੇ ਆਈ ਸੀ ਸ਼ਿੰਦਰਪਾਲ,
ਹਾਂ ਹਾਂ,
ਇਹਦੇ ਪਿਓ ਨੂੰ ਉਹਨੂੰ ਛੱਡ ਕੇ ਆਈ ਸੀ, ਕੁੜੀ ਤਾਂ ਨਾਲ ਸੀ, ਘਰ ਉਹਦਾ ਬਕਿਆ ਆਈ ਸੀ, ਘਰ ਬਕਿਆ ਕੇ ਤੇ ਆਪਦਾ ਸਾਰਾ ਪੈਸਾ ਟਕਾ ਜੋ ਵੀ ਜਿੰਨਾ ਕੁਛ ਸੀਗਾ ਵੱਟਿਆ ਖੱਟਿਆ, ਇਹਨੂੰ ਤਾਂ ਕਹਿੰਦੇ ਲੱਤ ਮਾਰ ਕੇ ਸਿੱਟੇ ਹੀ, ਕੁੜੀ ਨੂੰ ਨਾਲ ਲਿਆਈ।
ਆਹੋ। ਅੱਛਾ। ਹਾਂ, ਲੁੱਟ ਪੱਟ ਕੇ ਲਿਆਈ।
ਤੇ ਇਹ ਉਹਨੇ ਦੱਸਿਆ, ਕਹਿੰਦਾ ਵੀ ਜਵਾਕ ਉਦੋਂ ਹੋਣ ਵਾਲਾ ਸੀ।
ਬੂ ਮੈਂ ਮਰ ਜਾ, ਮੇਰੀ ਕਿੱਡੀ ਰਾਣੀ ਧੀ ਤੇ ਕਿੱਡੇ ਤਕੜੇ ਘਰੇ ਵਿਆਹੀ ਸੀ, ਆ ਕੀ ਹਾਲ ਹੋ ਗਿਆ ਉਹਦਾ। ਓ ਹੋ ਹੋ, ਮੈਂ ਮਰ ਜਾ, ਦੇਖਾਂ ਜਾ ਕੇ ਹੁਣ ਤਾਂ ਮੈਂ ਕਿੰਨੇ ਚਿਰ ਬਾਅਦ ਟੱਕਰਨਾ ਇਹਨੂੰ। ਦੇਖਾਂ ਜਾ ਕੇ ਉਹਦਾ ਜਵਾਕੜੀ ਦਾ ਮੂੰਹ ਦੇਖਾਂ ਮੈਂ ਕੀ ਹਾਲ ਹੈ। ਬਸ।
ਮਾਸੀ।
ਹਾਂ ਪੁੱਤ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਰੋਂਦੀ ਕਿਉਂ?
ਚੁੱਪ ਕਰ ਜਾ, ਹੁਣ ਨਾ ਰੋ, ਹੁਣ ਮੈਂ ਆ ਗਈ, ਹੁਣ ਨਾ ਰੋ ਮੇਰਾ ਪੁੱਤ, ਬਾਹਲੀ ਸਿਆਣੀ ਹੈ। ਰੋਣਾ ਨੀ ਗਾ, ਤੇਰੇ ਤਾਂ ਪਹਿਲੇ ਰੱਬ ਨੇ ਰੋਣਾ ਪੱਲੇ ਪਾਤਾ ਸੀ ਜਦੋਂ ਤੇਰੀ ਮਾਂ ਨੂੰ ਲੈ ਗਿਆ ਰੱਬ, ਹਨਾ। ਐਵੇਂ ਤਾਂ ਨਹੀਂ ਕਿਸੇ ਨੇ ਕਿਹਾ ਵੀ ਮਰੇ ਮਾਂ ਤੇ ਜੀਵੇ ਮਾਸੀ। ਮੈਂ ਆ ਗਈ ਪੁੱਤ, ਹੁਣ ਤੂੰ ਰੋ ਨਾ, ਰੋ ਨਾ।
ਮਾਸੀ ਜੀ, ਤੁਸੀਂ ਤਾਂ ਮੇਰੇ ਨਾਲ ਜਮੀ ਨਹੀਂ ਵਰਤਦੇ ਕਿੰਨੇ।
ਮੈਂ ਕੀ ਕਰਾਂ, ਨੂੰਹ ਪੁੱਤ ਦੇ ਵੱਸ ਪੈ ਗਈ, ਕੀ ਕਰਾਂ ਫਿਰ। ਹੁਣ ਵੀ ਮੈਂ ਉਹਨਾਂ ਤੋਂ ਉਹਲੇ ਆਈ ਆ, ਇੱਥੇ ਵਿਆਹ ਸੀ ਕਿਸੇ ਦੇ ਤਾਂ ਆਈ ਆ। ਮੈਂ ਕਿਹਾ ਮੈਂ ਜਾ ਕੇ ਮੇਰੀ ਧੀ ਨੂੰ ਮਿਲ ਕੇ ਆਵਾਂ, ਤੇ ਤੂੰ ਆਪਦਾ ਕੀ ਹਾਲ ਬਣਾ ਰੱਖਿਆ।
ਚਲੋ ਵਧੀਆ ਕੀਤਾ ਤੁਸੀਂ ਆ ਗਏ। ਆਜੋ ਮਾਸੀ ਜੀ, ਬੈਠ ਜਾਓ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮਾਸੀ
ਅੱਛਾ, ਸੋਹਣੀ ਮਾਸੀ।
ਹਾਂਜੀ।
ਗੱਲ ਕੀ ਹੋਈ ਆ? ਚੁੱਪ ਕਰ ਜਾ ਹੁਣ, ਰੋ ਨਾ ਪੁੱਤ। ਮੈਂ ਵੀ ਥੋੜਾ ਜਿਹਾ ਚਿਰ ਹੀ ਰੁਕੂੰਗੀ ਇੱਥੇ, ਮੈਂ ਤਾਂ ਕਿਸੇ ਦੇ ਵਿਆਹ ਆਈ ਸੀਗੀ ਤੇ ਮੈਂ ਆਖਿਆ ਮੈਂ ਜਾ ਕੇ ਮਿਲਿਆ ਮੈਂ ਤਾਂ ਚੋਰੀਓਂ ਆਈ ਆ ਉਹਨਾਂ ਤੋਂ, ਤੈਨੂੰ ਪਤਾ ਨੋ ਪੁੱਤ ਦਾ ਮੇਰੇ ਦਾ, ਜੋ ਚੱਜ ਦੇ ਹੁੰਦੇ ਤਾਂ ਮੈਂ ਤੇਰੇ ਨਾਲ ਰੋਜ਼ ਆਉਂਦੀ ਤੇਰੇ ਕੋਲੇ, ਨਾਲੇ ਤੇਰੇ ਕੋਲੇ ਕੋਈ 2 ਦਿਨ ਲਾ ਕੇ ਜਾਇਆ ਕਰਦੀ। ਤੇ ਗੱਲ ਕੀ ਹੋ ਗਈ ਮੈਨੂੰ ਦੱਸ ਤਾਂ ਸਹੀ ਇੱਕ ਵਾਰੀ, ਕੀ ਗੱਲ ਹੈ ਪੁੱਤ? ਗੱਲ ਦੱਸ ਮੈਨੂੰ ਕੀ ਹੈ, ਰੋ ਨਾ।
ਬਸ ਪੁੱਤ, ਗੱਲ ਤੁਹਾਨੂੰ ਮੈਂ ਦੱਸਦੀ ਹਾਂ ਭੈਣ ਜੀ, ਰੱਬ ਨੇ ਇਹਦੀ ਮਸਾਂ ਸੁਣੀ ਸੀ 8 ਸਾਲਾਂ ਬਾਅਦ।
ਚਲੋ ਸ਼ੁਕਰ ਹੈ, ਸੁਣ ਤਾਂ ਲਈ ਪਰਮਾਤਮਾ ਨੇ, 8 ਸਾਲਾਂ ਬਾਅਦ ਹੀ ਸੁਣੀ, ਭਾਵੇਂ ਸੁਣ ਤਾਂ ਲਈ।
ਨਹੀਂ ਨਹੀਂ ਭੈਣ ਜੀ, ਤੁਸੀਂ ਪੂਰੀ ਗੱਲ ਸੁਣੋ।
ਹਾਂ ਦੱਸੋ।
ਮਹਾਰਾਜ ਨੇ ਇਹਦੀ ਬਹੁਤ ਮੁਸ਼ਕਲ 8 ਸਾਲਾਂ ਬਾਅਦ ਸੁਣੀ ਸੀ, ਪਰ ਪੁੱਤ ਚੁੱਪ ਕਰ, ਚੁੱਪ ਕਰ।
ਚੁੱਪ ਕਰ, ਰੋ ਨਾ। ਹੂੰ।
ਪਰ ਇੱਕ ਕੰਮ ਵਾਲੀ ਨੇ ਨਾ ਇਹਨੂੰ ਕੁਛ ਖਾਣੇ 'ਚ ਮਿਲਾ ਕੇ ਦੇਤਾ ਤੇ ਇਹਦਾ ਬੱਚਾ ਗਿਰ ਗਿਆ।
ਓਹੋ, ਆਏ ਕਿਵੇਂ? ਕੌਣ ਸੀ ਉਹ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਕੌਣ ਸੀ?
ਪਤਾ ਤਾਂ ਲੱਗ ਗਿਆ ਸੀ ਜੀ ਸਾਰਾ ਕੁਛ।
ਤੇ ਫਿਰ ਤੁਸੀਂ ਉਹਨਾਂ ਤੇ ਕੋਈ ਕੇਸ ਕੂਸ ਨਹੀਂ ਕੀਤਾ ਜਾਂ ਕੋਈ ਗੱਲਬਾਤ ਨਹੀਂ ਕੀਤੀ ਉਹਨਾਂ ਨਾਲ?
ਮੈਂ ਤੁਹਾਨੂੰ ਦੱਸਦੀ ਹਾਂ ਭੈਣ ਜੀ,
ਹਾਂ,
ਮੇਰੀ ਕੁੜੀ ਵਿਆਹੀ ਹੋਈ ਹੈ ਨਾ ਜਿੱਥੇ, ਉਹਦੀ ਸਤੇਲੀ ਮਾਂ ਸੀਗੀ, ਮਤਲਬ ਸਤੇਲੀ ਸੱਸ ਸੀਗੀ ਉਹਦੀ, ਤੇ ਉਹਨੇ ਹੀ ਕੰਮ ਵਾਲੀ ਇੱਥੇ ਲਵਾਈ ਤੇ ਉਹ ਕੰਮ ਵਾਲੀ ਨੇ ਸਾਰਾ ਕੁਝ ਉਹਦੇ ਆਖੇ ਤੋਂ ਕੀਤਾ ਇਹਦੇ ਨਾਲ। ਤੇ ਸਾਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਆਹ ਸਾਰਾ ਭਾਣਾ ਵਰਤ ਚੁੱਕਿਆ ਸੀ।
ਤੇ ਤੁਸੀਂ ਚੁੱਪ ਕਰਕੇ ਕਿਵੇਂ ਬਹਿ ਗਏ ਫਿਰ? ਤੁਸੀਂ ਮੇਰੇ ਕੋਲੇ ਗੱਲ ਕਿਉਂ ਨਾ ਕੀਤੀ? ਚੱਲ ਮੈਂ ਚੱਲਦੀ ਆ ਨਾਲ ਤੁਹਾਡੇ, ਚੱਲ ਕਰਦੇ ਆ ਉਹ ਤੇ ਕਾਰਵਾਈ ਕੋਈ।
ਭੈਣ ਜੀ, ਉਹ ਤਾਂ ਰੱਬ ਨੇ ਕਾਰਵਾਈ ਪਾ ਰੱਖੀ ਆ ਉਹ ਤੇ, ਉਹ ਤਾਂ ਦਰ ਦਰ ਦੀਆਂ ਹੁਣ ਠੋਕਰਾਂ ਖਾਂਦੀ ਫਿਰਦੀ ਆ।
ਆਏ ਠੋਕਰਾਂ ਨਹੀਂ, ਠੋਕਰਾਂ ਖਵਾਉਣੀਆਂ ਪੈਂਦੀਆਂ, ਖਾਂਦੀਆਂ ਨਹੀਂ, ਆਈ ਨਹੀਂ ਮਿਲਦੀਆਂ ਹੈਗੀਆਂ ਠੋਕਰਾਂ, ਉਹ ਤਾਂ ਅਗਲੇ ਨੂੰ ਦਿਖਾਉਣਾ ਪੈਂਦਾ ਗਾ ਹਾਲਾ ਪੱਤਨ।
ਤੁਸੀਂ ਜਮਾਂ ਠੀਕ ਕਹਿ ਰਹੇ ਹੋ ਭੈਣ ਜੀ, ਪਰ ਅਸੀਂ ਇੰਨਾ ਕੁ ਜ਼ਿਆਦਾ ਉਲਝ ਗਏ ਸਾਰੇ ਪਰਿਵਾਰ 'ਚ,
ਜੇ ਮੈਂ ਨਹੀਂ ਆਈ ਤਾਂ ਇਹਦਾ ਮਤਲਬ ਇਹ ਨਹੀਂ ਵੀ ਇਹ ਤਿਆਗਤੀ ਕੋਈ ਵੀ ਸਾਡੀ ਸਿੱਟੀ ਵੀ ਹੈ। ਮੈਂ ਤਾਂ ਇਹਨੂੰ ਪੁੱਤਾਂ ਨਾਲੋਂ ਜ਼ਿਆਦਾ ਰੱਖਿਆ ਸੀਗਾ। ਕੀ ਹੋ ਗਿਆ ਜੇ ਇਹਦੀ ਮਾਂ ਤੁਰ ਗਈ ਤਾਂ?
ਅਸੀਂ ਵੀ ਸਾਰੇ ਜਣੇ ਨੂੰ ਬਹੁਤ ਪਿਆਰ ਦਿੰਦੇ ਹਾਂ।
ਕੋਈ ਨਹੀਂ ਪੁੱਤ, ਕੋਈ ਨਹੀਂ, ਕੋਈ ਨਹੀਂ, ਕਰਦੇ ਆ ਗੱਲ ਆਪਾਂ, ਰੋ ਨਾ ਤੂੰ, ਚੁੱਪ ਕਰ ਜਾ। ਉਹ ਤਾਂ ਦੇਖ ਜਿਹੜੀ ਗੱਲ ਹੋ ਗਈ ਉਹ ਤਾਂ ਹੁਣ ਪੁੱਠੀ ਨਹੀਂ ਮੁੜ ਕੇ ਆਉਂਦੀ ਹਨਾ, ਤੇ ਪਰ ਹੁਣ ਕਰਦੇ ਆ, ਕੋਈ ਨਹੀਂ, ਕੋਈ ਨਹੀਂ, ਰੋ ਨਾ ਤੂੰ, ਰੋ ਨਾ ਮੇਰੀ ਧੀ।
ਮਾਸੀ ਹੁਣ ਕੁਝ ਨਹੀਂ ਹੁੰਦਾ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ।
ਦੇਖ ਉਹ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ, ਗਾਹ ਨੂੰ ਤਾਂ ਅਗਲੇ ਨੂੰ ਨਸੀਹਤ ਆ ਜੂਗੀ।
ਮਾਸੀ ਨਾ ਕਾਲਾ ਘਰੇ ਆਇਆ, ਨਾ ਫੋਨ ਚੱਕੀ ਜਾਂਦਾ।
ਕਾਲਾ ਕਿੱਥੇ ਆ?
ਭੈਣ ਜੀ, ਉਹ ਨਾ ਮੇਰੇ ਘਰਦਿਆਂ ਕੋਲ ਨੇ, ਆਪਦੇ ਚਾਚੇ ਕੋਲੇ ਨੇ ਉਹ। ਹਾਂ ਪੁੱਤ ਹਾਂ, ਲੈ ਤੂੰ ਮੇਰੇ ਕਣੀ ਐਂ ਕਿਉਂ ਦੇਖਦੀ ਐ? ਮੈਂ ਸਹੀ ਕਹਿਣੀ ਆ।
ਨਹੀਂ ਕੋਈ ਗੱਲ ਹੋਈ ਸੀ? ਉਹੀ ਗਿਆ ਸੀ ਮਿਲਣ ਗਿਆ ਕਿ ਕੋਈ ਕੀ ਗੱਲਬਾਤ ਹੈ?
ਹਾਂ, ਤੁਸੀਂ ਚਾਹ ਪਾਣੀ ਨਹੀਂ ਪੀਂਦੇ?
ਨਹੀਂ ਚਾਹ ਪਾਣੀ ਤਾਂ ਪੀਨੇ ਆ, ਕੋਈ ਨਹੀਂ, ਤੁਸੀਂ ਦੱਸ ਦਿਓ ਇਹਨੂੰ ਕਿ ਇਹਨੂੰ ਕਿਉਂ ਰਵਾਇਆ ਵਿਚਾਰੀ ਨੂੰ, ਜਵਾਕੜੀ ਨੂੰ।
ਨਹੀਂ, ਇਹਨੂੰ ਪਤਾ ਹੈ ਜੀ ਸਾਰਾ ਕੁਝ, ਇਹਨੂੰ ਮੈਂ ਦੱਸ ਚੁੱਕੀ ਆ।
ਚਾਚੇ ਮੈਨੂੰ ਸੱਚ ਸੱਚ ਦੱਸ ਦੇ, ਕਾਲਾ ਕਿੱਥੇ ਆ?
ਪੁੱਤ ਮੈਂ ਤੈਨੂੰ ਦੱਸ ਤਾਂ ਦਿੱਤਾ। ਭੈਣ ਜੀ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਮਾਸੀ।
ਚੁੱਪ ਚੁੱਪ ਕਰ ਜਾ, ਚੁੱਪ ਕਰਕੇ ਨਾ ਨਾ ਮੇਰੇ ਨਾਲ ਚੁੱਪ ਕਰਕੇ ਗੱਲਾਂ ਕਰ। ਕੀ ਗੱਲ ਹੋਈ ਹੈ?
ਮਾਸੀ, ਬਸ ਜਿੱਦਣ ਦੀ ਆ ਗੱਲ ਹੋਈ ਨਾ ਜਵਾਕ ਵਾਲੀ, ਉਦੋਂ ਦਾ ਕਾਲਾ ਘਰੇ ਹੀ ਨਹੀਂ ਹੈਗਾ, ਨਾ ਉਹਦਾ ਫੋਨ ਲੱਗੀ ਜਾਂਦਾ। ਚਾਚੀ ਤਾਂ ਹੀ ਕਹੀ ਜਾਂਦੀ ਵੀ ਚਾਚੇ ਕੋਲ ਹੈ, ਪਰ ਗੱਲ ਵੀ ਨਹੀਂ ਕਰਾਈ ਚਾਚੀ ਨੇ ਮੇਰੀ ਚਾਚੇ ਨਾਲ। ਜਦੋਂ ਵੀ ਮੈਂ ਪੁੱਛਾਂ ਚਾਚੀ ਨੂੰ, ਚਾਚੀ ਐਂ ਕਹਿ ਦਿੰਦੀ ਮੇਰੀ ਗੱਲ ਹੋ ਗਈ।
ਚੱਲ ਮੈਨੂੰ ਦੇ ਨੰਬਰ ਉਹਦਾ।
ਮੇਰੇ ਕੋਲ ਨੰਬਰ ਹੈ ਨਹੀਂਗਾ ਕਾਲੇ ਦਾ, ਨੰਬਰ ਨਹੀਂ ਲੱਗੀ ਜਾਂਦਾ, ਚਾਚੇ ਦਾ ਨੰਬਰ ਨਹੀਂ ਹੈਗਾ।
ਚੱਲ ਚੱਲ ਉਹ ਨੰਬਰ ਲੈਨੇ ਆਪਾਂ। ਰੋ ਨਾ, ਰੋ ਨਾ, ਚੁੱਪ ਕਰ ਜਾ।
ਹਾਏ ਵੇ ਰੱਬਾ, ਹੁਣ ਮੈਂ ਕੀ ਕਹਾਂ ਕੀ ਨਾ ਕਹਾਂ। ਹੈਂ, ਪਤਾ ਤਾਂ ਹੈ ਵੀ ਝੂਠ ਦੇ ਤਾਂ ਪੈਰ ਹੁੰਦੇ ਨਹੀਂ, ਹੋਰ ਕੀ ਟਾਲਾ ਲਾ ਕੇ ਉੱਠਦੀ। ਚਾਹ ਦੇ ਬਹਾਨੇ ਉੱਠ ਕੇ ਆਉਣਾ ਪਿਆ। ਕਿਤੇ ਕੋਈ ਹੋਰ ਵੀ ਨਾ ਗੱਲ ਕਰਨ ਲੱਗ ਜਾਣ, ਪੁੱਛ ਕੇ ਆਉਣੀ ਆ ਵੀ। ਹਾਏ ਵੇ ਰੱਬਾ। ਭੈਣ ਜੀ, ਤੁਸੀਂ ਚਾਹ ਮਿੱਠੀ ਪੀਣੀ ਹੈ ਕਿ ਫਿੱਕੀ?
ਨਾ ਨਾ, ਮੈਂ ਕੁਛ ਨਹੀਂ ਪੀਣਾ, ਨਾ ਮੈਂ ਚਾਹ ਮਿੱਠੀ ਪੀਣੀ ਹੈ ਨਾ ਫਿੱਕੀ ਪੀਣੀ ਹੈ। ਤੇ ਮੈਨੂੰ ਗੱਲ ਦੱਸੋ ਤੁਸੀਂ ਕੀ ਹੈ?
ਹਾਂ,
ਤੁਸੀਂ ਐ ਘਬਰਾਏ ਜੇ ਕਿਉਂ ਪਏ ਹੋ?
ਨਹੀਂ ਨਹੀਂ,
ਨਹੀਂ, ਗੱਲ ਤਾਂ ਆਏ ਪਸੀਨਾ ਜਾਂ ਕਾਹਤੋਂ ਆਈ ਜਾਂਦਾ ਤੁਹਾਨੂੰ?
ਨਹੀਂ ਨਹੀਂ ਭੈਣ ਜੀ, ਉਹ ਮੈਨੂੰ ਨਾ ਵੈਸੇ ਹੀ ਘਬਰਾਹਟ ਹੋਈ ਹੋਈ ਹੈਗੀ।
ਕਾਹਦੀ ਘਬਰਾਹਟ ਹੋਈ ਹੈ ਤੁਹਾਨੂੰ? ਘਬਰਾਹਟ ਤਾਂ ਸਾਨੂੰ ਹੋਣੀ ਚਾਹੀਦੀ ਹੈ।
ਹਾਂ, ਹਰਪ੍ਰੀਤ ਨੂੰ ਦੇਖ ਕੇ ਬਸ ਮੇਰਾ ਹੀ ਮਨ ਹੋ ਜਾਂਦਾ। ਹੁਣ ਮੈਂ ਤੁਹਾਨੂੰ ਕੀ ਦੱਸਾਂ। ਤੇ ਤੁਸੀਂ ਚਾਹ ਪਾਣੀ ਫਿਰ ਕੁਛ ਨਹੀਂ ਪੀਣਾ?
ਨਹੀਂ, ਮੈਂ ਕੁਛ ਨਹੀਂ ਪੀਣਾ, ਅਸੀਂ ਤਾਂ ਜਾਣਾ।
ਮਾਸੀ, ਕਿੱਥੇ ਜਾਓਗੇ ਤੁਸੀਂ ਅੱਜ?
ਪੁੱਤ, ਮੈਂ ਰਹਿ ਨਹੀਂ ਸਕਦੀ। ਜੇ ਮੈਂ ਰਹਿ ਸਕਦੀ ਹੁੰਦੀ ਨਾ ਤਾਂ ਮੈਂ ਤੇਰੇ ਕੋਲ ਜ਼ਰੂਰ ਰਹਿੰਦੀ। ਫੇਰ ਕਿਤੇ ਆਉਂਗੀ, ਕੋਈ ਹੋਰ ਬਹਾਨਾ ਬਣਾ ਕੇ ਆਉਂਗੀ, ਫੇਰ ਤੇਰੇ ਕੋਲੇ ਮੈਂ ਰਾਤ ਲਾ ਕੇ ਜਾਊਂਗੀ।
ਮਾਸੀ, ਮੈਨੂੰ ਇੰਨਾ ਹੀ ਬਹੁਤ ਹੈ, ਤੁਸੀਂ ਮੇਰੇ ਕੋਲ ਆ ਗਏ ਤੇ ਮੇਰਾ ਪਤਾ ਲੈ ਗਏ।
ਚਲੋ ਕੋਈ,
ਨਹੀਂ ਪੁੱਤ, ਕੋਈ ਨਹੀਂ, ਮੈਂ ਤੇਰੇ ਕੋਲੇ ਫੇਰ ਵੀ ਆਉਂਗੀ। ਐ ਤਾਂ ਨਹੀਂ ਵੀ ਹੁਣ ਆਈ ਆ ਮੈਂ ਤੇ ਫੇਰ ਆਉਣਾ ਨਹੀਂਗਾ। ਫੇਰ ਵੀ ਆਉਂਗੀ, ਨਾਲੇ ਮੈਂ ਤੇਰੇ ਕੋਲੇ ਰਾਤ ਲਾ ਕੇ ਜਾਊਂਗੀ। ਚੰਗਾ?
ਮੇਰੀ ਗੱਲ ਸੁਣੋ ਭੈਣ ਜੀ, ਹਾਂ, ਤੁਸੀਂ ਪਤਾ ਨਹੀਂ ਕਿਵੇਂ ਆਏ ਹੋ ਇਹਦੇ ਕੋਲੇ ਹਨਾ।
ਹਾਂ,
ਮੈਂ ਥੋੜਾ ਉਧਰ ਦੇਖਦੀ ਹਾਂ ਤੇ ਤੁਸੀਂ ਦੋਨੇ ਨਾ ਮਾਸੀ ਭਾਣਜੀ ਆਪਦੀਆਂ ਗੱਲਾਂ ਕਰੋ।
ਚਲੋ ਕੋਈ ਨਹੀਂ, ਕਰ ਲਓ ਤੁਸੀਂ ਕੰਮ ਕਰ ਲਓ ਆਪਦਾ।
ਹਾਂਜੀ।
ਇਹ ਬੁੜੀ ਕੌਣ ਸੀ?
ਇਹ ਮਨਿੰਦਰ ਦੀ ਮੰਮੀ,
ਅੱਛਾ,
ਤੁਸੀਂ ਨਹੀਂ ਜਾਣਦੇ ਵੈਸੇ, ਇਹ ਆਪਣੀ ਫੈਮਿਲੀ ਵਾਂਗੂ ਹੀ ਆ, ਬਾਹਲੇ ਵਧੀਆ ਪਰਿਵਾਰ ਆ ਸਾਰਾ।
ਮੈਨੂੰ ਤਾਂ ਬਾਹਲੀ ਚਲਾਕ ਜਿਹੀ ਲੱਗੀ ਇਹ। ਕਿਤੇ ਇਹਦੀ ਤਾਂ ਨਹੀਂ ਕੋਈ ਗੱਲਬਾਤ ਕੋਈ ਇਹੋ ਜਿਹੀ ਵਿੱਚ ਰਲੀ ਵੀ ਹੋਵੇ?
ਨਹੀਂ ਨਹੀਂ ਮਾਸੀ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਮਾਂ ਦੀ ਇਹਨਾਂ ਨੇ ਤਾਂ ਦੱਸਿਆ ਸਾਨੂੰ ਵੀ ਉਹ ਕੰਮ ਵਾਲੀ ਨੇ ਸਾਰਾ ਕੁਝ ਕੀਤਾ।
ਅੱਜ ਕੱਲ੍ਹ ਦੱਸਣ ਵਾਲੇ ਕਰ ਜਾਂਦੇ ਹੁੰਦੇ ਨੇ, ਇਹੀ ਤਾਂ ਤੁਹਾਨੂੰ ਪਤਾ ਨਹੀਂ, ਜਵਾਕ ਹੀ ਰਹਿ ਗਏ ਨਾ।
ਨਹੀਂ ਮਾਸੀ,
ਜੇ ਮੈਂ ਹੁਣ ਰਾਤ ਰਹਿੰਦੀ ਨਾ, ਸਾਰੀ ਕਾਢ ਕੱਢ ਲੈਂਦੀ ਇਹਦੀ।
ਮੇਰੀ ਗੱਲ ਸੁਣੋ, ਹਾਂ ਉਹੀ ਤਾਂ ਗੱਲ ਹੈ, ਤੁਸੀਂ ਪਹਿਲੀ ਵਾਰ ਮਿਲੇ ਹੋ ਨਾ, ਤੁਹਾਨੂੰ ਤਾਂ ਇਹੋ ਜਿਹਾ ਲੱਗਦਾ। ਜੇ ਤੁਸੀਂ ਰਾਤ ਰਹੋਗੇ ਨਾ, ਸਾਰਾ ਪਤਾ ਲੱਗ ਜੂ, ਇਹਨਾਂ ਦਾ ਭੇਤ ਆ ਜਾਊਗਾ ਤੁਹਾਨੂੰ ਵੀ ਕਿਹੋ ਜਿਹਾ ਕਿਹੋ ਜਿਹਾ ਨਹੀਂ।
ਨਾ ਵੀ ਮੈਨੂੰ ਤਾਂ ਸ਼ੱਕ ਪੈਂਦਾ, ਤੂੰ ਮੰਨ ਚਾਹੇ ਨਾ ਮੰਨ, ਮੈਨੂੰ ਤਾਂ ਪੂਰਾ ਸ਼ੱਕ ਹੈ ਇਸ ਬੁੜੀ ਤੇ।
ਮਾਸੀ, ਊਂ ਹੀ ਨਾ ਸ਼ੱਕ ਕਰੀ ਜਾ, ਇਹੋ ਜਿਹੀ ਸ਼ੱਕ ਵਾਲੀ ਕੋਈ ਨਹੀਂ ਗੱਲ ਹੈਗੀ।
ਲਾਡੀ।
ਤੇ ਫਿਰ ਹੁਣ ਉਹ ਜਵਾਕੜੀ ਦਾ ਵੀ ਨਹੀਂ ਪਤਾ ਉਹਨੂੰ, ਤਾਂ ਫਿਰ ਲਾਡੀ ਦਾ ਨਹੀਂ ਪਤਾ ਵੀ ਮੇਰਾ ਮੁੰਡਾ ਹੈ।
ਉਹਨੂੰ ਕੀ ਨਾ
ਉਹਨੂੰ
ਸਭ ਪਤਾ ਹੈ ਗੱਲ, ਫਿਰ ਤੁਸੀਂ ਕਿਉਂ ਨਹੀਂ ਪਤਾ? ਸ਼ਿੰਦਰਪਾਲ ਨੂੰ ਨਾ ਪਤਾ? ਸ਼ਿੰਦਰਪਾਲ ਪਤਾ ਕਿੱਥੇ?
ਸ਼ਿੰਦਰਪਾਲ ਨੂੰ ਤਾਂ ਪਤਾ ਹੈ, ਉਹਦੇ ਪਿਓ ਦੀ ਗੱਲ ਕਰਦੀ ਆ ਮੈਂ।
ਉਹਨੂੰ ਤਾਂ ਹੁਣ ਪਤਾ ਲੱਗਿਆ ਹਾਂ ਗੱਲ ਸਾਰੀ ਦਾ। ਉਹ ਤਾਂ ਹੁਣ ਪਿੱਟਦਾ, ਕੰਧਾਂ 'ਚ ਸਿਰ ਮਾਰਦਾ, ਕਹਿੰਦਾ ਮੇਰਾ ਸਿਉਣੇ ਵਰਗਾ ਪੁੱਤ ਰੋਲਤਾ ਇਸ ਜਨਾਨੀ ਨੇ।
ਤੇ ਫੇਰ ਤਾਂ ਹੀ ਤੈਨੂੰ ਕਹਿੰਦੀ ਵੀ ਉਹਨੂੰ ਐਡੀ ਗੱਲ ਦਾ ਨਹੀਂ ਪਤਾ।
ਹਾਂ, ਉਹਨੂੰ ਹੁਣ ਪਤਾ ਲੱਗੀ ਆ ਗੱਲ, ਹੁਣ ਉਹ ਕਰਦਾਗਾ।
ਹਾਂ।
ਹੁਣ ਮੈਨੂੰ ਕੱਲ ਮੈਂ ਜਦੋਂ ਮੈਨੂੰ ਮਿਲਿਆ, ਮੈਨੂੰ ਰੋਵੇ, ਦਾਰੂ ਨਾਲ ਡੱਕਿਆ ਹੋਇਆ ਰੋਵੇ, ਬਾਈ ਮੈਨੂੰ ਐਂ ਕਰਦੇ, ਬਾਈ ਮੈਂ ਕਹਿੰਦਾ ਮੈਨੂੰ ਜ਼ਹਿਰ ਦੇ ਕੇ ਮਾਰ ਦਿਓ, ਮੈਂ ਦੱਸ ਕੀ ਕਰਾਂ।
ਹੂੰ। ਹਾਂ।
ਮੈਂ ਕਿਹਾ ਬਾਈ ਬਣ ਕੇ ਹੱਥ ਬੰਨ ਕੇ ਬੇਨਤੀ ਹੈ। ਮੈਂ ਕਿਹਾ ਦੱਸਿਆ ਫਿਰ ਵੀ ਲਾਡੀ ਅਸੀਂ ਲੈ ਜਾਂਦਾ, ਲਾਡੀ ਨੂੰ ਤਾਂ ਠੀਕ ਹੈਗਾ, ਠੀਕ ਹੈ ਨਾ।
ਹਾਂ। ਅੱਛਾ।
ਤੇ ਰਹੀ ਗੱਲ ਭਾਈ, ਮੈਂ ਕਿਹਾ ਵੀ ਕੁੜੀ ਦੀ, ਉਹ ਤੈਨੂੰ ਮੈਂ ਕਿਹਾ ਥੋੜੇ ਦਿਨ ਹੋਰ ਹੋ ਕੇ ਆਰਾਮ ਮਸਲਾ ਸਮਝਾ ਲੈਣ ਦੇ।
ਹਾਂ, ਸਹੀ ਗੱਲ ਹੈ।
ਪੈਰੇ ਡਿੱਗੇ ਬਈ, ਉੱਥੇ ਦੇਖਿਆ ਨਾ ਜਾਵੇ, ਰੋਵੇ। ਕਹਿੰਦਾ ਮੈਨੂੰ ਹੁਣ ਤੱਕ, ਕਹਿੰਦਾ ਮੈਂ ਭੁਲੇਖੇ 'ਚ ਸੀ, ਕਹਿੰਦਾ ਮੈਂ ਪਰਦੇ 'ਚ ਸੀ, ਕਹਿੰਦਾ ਇਸ ਕਰਕੇ ਬੋਲੇ ਹੀ ਕੁਛ ਨਹੀਂ, ਸਾਰੀ ਜ਼ਿੰਦਗੀ ਕੱਟ ਲਈ।
ਹਾਂ, ਸਹੀ ਗੱਲ ਹੈ। ਜਵਾਕਾਂ ਤੋਂ ਕਿੱਥੇ ਪਾਸੇ ਹੋਇਆ ਜਾਂਦਾ, ਹੁਣ ਤਾਂ ਵਿਚਾਰੇ ਦੀ ਅੱਧੀ ਉਮਰ ਨਿਕਲ ਗਈ।
ਤੂੰ ਐਂ ਦੇ ਲਾ ਦਿਹਾੜੀਆਂ ਕੀਤੀਆਂ ਕਿ ਕੀ ਕੀਤੀਆਂ ਉਹਨੇ, ਤੂੰ ਐਂ ਦੇ ਲਾ ਵੀ ਉਹੀ ਸਾਵਾਂ ਘਰ ਉਹਨੇ ਖਰੀਦਿਆ, ਜਿਹੜਾ ਛੱਡ ਕੇ ਵਿਕਵਾ ਕੇ ਆਈ ਸੀ ਨਾ, ਉਹੀ ਖਰੀਦਿਆ।
ਹਾਂ। ਫੇਰ ਵੇਖ ਲਾ
ਕਹਿੰਦਾ ਮੈਂ ਇਸੇ ਨੂੰ ਦੇਣਾ ਲਾਡੀ ਨੂੰ। ਹਾਂਜੀ,
ਵੀ ਤੇਰੇ ਵਾਸਤੇ ਹੀ ਆ ਡੁੱਬੜੀਏ, ਤੂੰ ਵੇਚਤਾ ਵੱਟਤਾ, ਤੂੰ ਲਿਆਈ ਇੱਥੇ, ਫਿਰ ਗਾਂਹ ਵਾਲਾ ਵੀ ਘਰ ਖਰਾਬ ਕਰਤਾ।
ਕਿੰਨੀ ਦੁੱਖ ਵਾਲੀ ਗੱਲ ਹੈ ਨਾ, ਆਪਦੀ ਕੁੜੀ ਤੋਂ ਵੀ ਦੂਰ, ਆਪਦੇ ਪੁੱਤ ਤੋਂ ਵੀ ਦੂਰ, ਉਹ ਵੀ ਵਿਚਾਰਾ ਉੱਥੇ ਇਕੱਲਾ ਹੀ ਰਹਿ ਰਿਹਾ ਏਡੇ ਵੱਡੇ ਘਰ 'ਚ, ਕਿੰਨੀਆਂ ਜ਼ਿੰਦਗੀਆਂ ਖਰਾਬ ਕਰਤੀਆਂ।
ਤੂੰ ਐਂ ਦੇਖ ਵੀ ਕੁੜੀ ਕਿੱਥੇ ਹੋਊ, ਉਹਦਾ ਕੀ ਹਾਲ ਹੋਊਗਾ।
ਉਹੀ ਤਾਂ ਗੱਲ। ਮੈਨੂੰ ਤਾਂ ਹਜੇ ਇਸ ਗੱਲ ਦਾ ਨਹੀਂ ਪਤਾ ਵੀ ਜਿਹੜਾ ਗੱਜਣ ਇਹ ਮਾਰ ਕੇ ਆਈ ਹੈ, ਉਹਦੀ ਗੱਲ ਤਾਂ ਵਿੱਚ ਹੀ ਹੈ ਨਾ, ਉਹਦੀ ਗੱਲ ਤਾਂ ਹਜੇ ਵਿੱਚ ਹੀ ਹੈ, ਤੇ ਉਹਦਾ ਕੀ ਪਤਾ ਕੀ ਕੋਈ ਜਵਾਕ ਹੈ ਜਾਂ ਕਿੱਦਾਂ।
ਹਾਂ, ਸਹੀ ਗੱਲ।
ਹੂੰ।
ਹੁਣ ਤੂੰ ਐਂ ਦੇਖ ਲੈ, ਜੇ ਹੁਣ ਕੁੜੀ ਦਾ ਵੀ ਲਾਡੀ ਨੂੰ ਜੇ ਪਤਾ ਲੱਗ ਜੂਗਾ, ਕਦੇ ਤਾਂ ਆਊਗੀ ਜਾਂ ਆਪਾਂ ਲੱਗ ਲਗਾ ਕੇ ਭਾਲਾਂਗੇ।
ਹਾਂ ਹਾਂ,
ਫਿਰ ਭਾਈ ਜਿਹੜਾ ਉਦੋਂ ਪਹਿਲਾਂ ਵਾਲਾ ਘਰਾਂ ਵਾਲਾ, ਜੇ ਕੋਈ ਉਹਦੇ ਜਵਾਕ ਜੱਲੇ ਦਾ ਪਤਾ ਲੱਗ ਗਿਆ, ਤੇ ਫਿਰ ਇਹਨੂੰ ਲਾਡੀ ਨੂੰ ਕੀ ਦੋਸ਼ ਹੈ? ਇਹ ਤਾਂ ਦਿਮਾਗ ਤੇ ਬੋਝ ਪੈਣਾ ਹੀ ਹੈ। ਗੱਲਾਂ ਹੀ ਬਾਹਲੀਆਂ ਨਿਕਲੀ ਜਾਂਦੀਆਂ ਨੇ।
ਫੇਰ
ਲਾਡੀ ਨੂੰ ਇਹ ਪਤਾ ਲੱਗੂਗਾ ਕਿ ਉਹਦੀ ਇੱਕ ਭੈਣ ਵੀ ਆ, ਉਹ ਵੀ ਸਕੀ ਭੈਣ।
ਮੈਂ ਤਾਂ ਇਹਨੂੰ ਦੱਸਿਆ ਨਹੀਂ, ਉਹਦੀ ਜਿਹੜੀ ਗੱਲਬਾਤ ਕਰਤੀ ਕਰਤੀ।
ਹੂੰ।
ਹੁਣ ਤਾਂ ਮੈਂ ਕੋਈ ਗੱਲ ਹੀ ਨਹੀਂ ਕਰ ਰਿਹਾ। ਮੈਂ ਤਾਂ ਅੱਗੇ ਪਿੱਟੀ ਜਾਂਦਾ ਆਪਣੇ ਆਪ ਨੂੰ ਆ, ਮੇਰੇ ਤੋਂ ਕਿਹੜਾ ਵੇਲਾ ਸੀ ਜਦੋਂ ਆਹ ਚਵਲ ਵੱਜ ਗਈ, ਜਦੋਂ ਮੈਂ ਲੋਕਾਂ ਦੇ, ਮੈਨੂੰ ਲੋਕਾਂ ਨੇ ਤਕਾ ਹੀ ਇੰਨਾ ਰੱਖਿਆ ਸੀ ਮੇਰੀ ਧੀ ਦੇ ਘਰ ਨੂੰ, ਜਿਹੜਾ ਕਿਹੜਾ ਪਿੰਡ 'ਚ ਮਿਲਦਾ ਮੈਨੂੰ ਆਹੀ ਗੱਲ, ਹਾਏ ਤੁਸੀਂ ਇਹਦੀ ਸੱਚਾਈ ਨਹੀਂ ਸਾਹਮਣੇ ਲੈ ਕੇ ਆਏ, ਤੁਸੀਂ ਐਂ ਨਹੀਂ ਕਰਦੇ, ਉਹ ਨਹੀਂ ਕਰਦੇ।
ਸਹੀ ਗੱਲ ਹੈ।
ਓਏ ਹੋਏ ਹੋਏ, ਬਸ ਇੰਨਾ ਕਰ, ਮੈਨੂੰ ਕੀ ਪਤਾ ਸੀ ਆਹ ਕੁਝ ਹੋ ਜਾਊਗਾ, ਨਹੀਂ ਮੈਂ ਤਾਂ ਚੁੱਪ ਹੀ ਰਹਿੰਦਾ, ਰੋਟੀ ਖਾਈ ਜਾਂਦੀ ਸੀ ਬੈਠੀ ਆਪਦੇ ਘਰੇ, ਠੀਕ ਤਾਂ ਸੀ, ਉਹ ਵੀ ਮੁੰਡਾ ਵੀ ਠੀਕ ਸੀ, ਬਸਤਾ ਰਲਤਾ ਸੀ। ਹੁਣ ਆਪਦੇ ਅੰਦਰ ਐਂ ਚਿੱਤ 'ਚ ਖੋਹ ਪੈਂਦੀ ਹੈ ਵੀ ਉਹੀ ਗੱਲ, ਨਾਲੇ ਤਾਂ ਆਪਦੀ ਧੀ ਤੋਂ ਜਵਾਈ ਖੋਹ ਲਿਆ, ਇੱਕ ਮਾਂ ਦਾ ਪੁੱਤ ਖੋਹ ਲਿਆ ਕਿ ਮੈਂ ਤੇ ਨਾ ਜਾਣੇ ਕੋਈ ਗੱਲਬਾਤ ਹੋ ਜਾਂਦੀ, ਮੈਂ ਤਾਂ ਸਾਰੀ ਉਮਰ ਮੈਥੋਂ ਜਿਉਿਆ ਨਹੀਂ।
ਹੂੰ। ਜਿਹੜਾ ਭਾਈ ਕਰਨਾ ਹੁੰਦਾ ਮਾਲਕ ਨੇ ਕਰਨਾ ਹੈ।
ਹੂੰ।
ਹੈਂ, ਹੁਣ ਤਾਂ ਆਪਾਂ ਨੂੰ ਅਸਲ 'ਚ ਤਾਂ ਆਪਾਂ ਨੂੰ ਮਗਰੋਂ ਹੀ ਸੁਰਤ ਆਉਂਦੀ ਹੈ। ਹੈਂ, ਉਦੋਂ ਆਪਾਂ ਨੂੰ ਐ ਹੁੰਦਾ ਚੱਲ ਵੀ ਕੀ ਹੈ, ਕੋਈ ਗੱਲ ਸੁਧਰ ਜੇ, ਪਰ ਜਦੋਂ ਗੱਲ ਉਲਟ ਪੈ ਜਾਂਦੀ ਹੈ ਫੇਰ ਆਪਾਂ ਪਛਤਾਉਂਦੇ ਆ।
ਨੀਂਦ ਨਹੀਂ ਆਉਂਦੀ ਬਈ ਰਾਤ ਨੂੰ ਉੱਠ ਉੱਠ ਕੇ ਐਂ ਹੁੰਦਾ ਵੀ ਆਉ ਬੁੜੱਕੇ ਆਉਂਦੇ ਵੀ ਕੀ ਗੱਲ ਬਣ ਗਈ, ਦਿਮਾਗ ਤੇ ਨਾੜਾਂ
ਹਾਂ, ਸਹੀ ਗੱਲ ਆ। ਤੇ ਹੁਣ ਜੇ ਲਾਡੀ ਨੂੰ ਕੋਈ ਗੱਲ ਕਰਾਂਗੇ, ਇਹ ਤਾਂ ਸੁਣਨ ਦੀ ਹਾਲਤ 'ਚ ਹੀ ਹੈ ਨਹੀਂ ਗਾ ਲਾਡੀ ਤਾਂ।
ਕਿੱਥੋਂ ਹਜੇ ਹੁਣ ਤਾਂ ਠੀਕ ਹੈ, ਹਜੇ ਹੁਣ ਤਾਂ ਠੀਕ ਹੈ।
ਹਾਂ।
ਜਿੱਦੇ ਉਹਦੇ ਹਸਪਤਾਲ 'ਚ ਦੇਖਣ ਵਾਲਾ ਸੀ ਜਦੋਂ ਮੁੰਡਾ ਚੀਕਾਂ ਮਾਰ, ਸਾਰਾ ਹਸਪਤਾਲ ਸਿਰ ਤੇ ਚੱਕ ਲਿਆ।
ਹੋਰ ਚਾਚੀ ਐਂ ਸੀਗਾ ਬਸ ਜਮੀ ਗਿਆ ਬਸ।
ਹੈਂ, ਤੁਰਿਆ ਵੀ ਨਹੀਂ ਜਾਂਦਾ ਸੀ ਇਹਨਾਂ ਤੋਂ। ਮੈਂ ਤਾਂ ਉਹ ਬੇਬੇ ਤੇ ਹੈਰਾਨ ਆ, ਆਉਣ ਨਹੀਂ ਦਿੰਦੀ ਸੀ, ਲੈ ਦੱਸ।
ਓਏ ਹੁਣ ਚੱਲ ਵਿਚਾਰੀ ਨੂੰ ਐ ਸੀ, ਉਹਨੂੰ ਕੀ ਪਤਾ ਸੀ ਵੀ ਕੌਣ ਆ ਜਾਂ ਕਿਵੇਂ, ਉਹ ਕਿਹੜਾ ਆਪਾਂ ਨੂੰ ਜਾਣਦੀ ਆ ਪੁੱਤ।
ਨਾ ਉਹਨੂੰ ਉਹਨੂੰ ਲਾਡੀ ਜਾਣਦਾ ਸੀਗਾ?
ਪਤਾ ਨਹੀਂ, ਮੈਨੂੰ ਤਾਂ ਆਪ ਨੂੰ ਪਤਾ ਨਹੀਂ, ਕਹਿੰਦੇ ਪਿੰਡ 'ਚ ਨਵੀਂ ਆਈ ਹੋਈ ਹੈ।
ਪਤਾ ਨਹੀਂ ਮੰਮੀ। ਇਹ ਨਾ ਪਿੰਡ 'ਚ ਨਵੀਂ ਆਈ ਸੀਗੀ। ਇਹ ਲਾਡੀ ਰੋਟੀ ਵਗੈਰਾ ਲੈ ਕੇ ਜਾਂਦਾ ਸੀਗਾ, ਕਹਿੰਦਾ ਕੱਲੀ ਆ, ਉਹਦੇ ਜਵਾਕ ਤਾਂ ਬਾਹਰ ਗਏ ਹੋਏ, ਜਵਾਕਾਂ ਨੇ ਕੱਢਤੀ ਘਰੋਂ।
ਹਾਂ।
ਪਰ ਫਿਰ ਵੀ ਤੂੰ ਐਂ ਦੇਖ ਲੈ, ਇਹਦਾ ਆਹ ਪੁੰਨ ਕੀਤਾ ਇਹਦੇ ਸਾਹਮਣੇ ਆ ਗਿਆ।
ਹਮ, ਸਹੀ ਗੱਲ ਆ, ਢੋਈ ਸੀ ਉੱਥੇ ਜਾ ਡਿੱਗਿਆ।
ਤੇ ਹਾਂ, ਅੱਛਾ ਫੇਰ ਵੀ ਚੱਲ ਬੇਬੇ ਕੋਲੇ ਵਗ ਵੀ ਗਿਆ ਪੁੱਤ, ਆਪਾਂ ਵਿਚਾਰੀ ਨੂੰ ਮਾੜੀ ਕਿਉਂ ਕਹੀਏ ਜਦੋਂ ਆਪਾਂ ਮਾੜਾ ਵੇਖਿਆ ਹੀ ਕੁਛ ਨਹੀਂ ਉਹਦਾ ਹੈ।
ਹਾਂ,
ਚੰਗਾ ਵਿਚਾਰੀ ਨੇ ਰੋਟੀ ਪਾਣੀ ਖਵਾ ਕੇ ਉਹਨੂੰ ਸਾਂਭ ਲਿਆ, ਜਿਹੇ ਜਿਹੀ ਸੀ ਵਿਚਾਰੀ ਨੇ ਇਹੋ ਜਿਹਾ ਕੀਤਾ। ਠੀਕ ਹੈ, ਹੁਣ ਆਪਾਂ ਨੂੰ ਕੀ ਪਤਾ ਵੀ ਇਹਨੇ ਘਰੇ ਬੈਠ ਕੇ ਕੁਛ ਖਾਧਾ ਕਿ ਬਾਹਰੋਂ ਖਾ ਕੇ ਉਹਦੇ ਘਰੇ ਗਿਆ।
ਇਹ ਤਾਂ ਹੈ। ਹਾਂ, ਉਹ ਤਾਂ ਵਿਚਾਰੀ ਕਿੱਥੋਂ ਇੰਨੇ ਜੋਗਰੀ ਖਵਾਉਣ ਵਾਲੀ।
ਹਾਂ,
ਉਹ ਚਾਹ ਭੁੱਲ ਗਈ ਮੈਂ ਤਾਂ ਰੱਖ ਕੇ।
ਜਾ ਲਿਆ ਪੁੱਤ ਚਾਹ।
ਕੀ ਬਣੇ ਹੁਣ ਇਹ ਜਵਾਕੜੀ ਹੁਣ ਕੀ ਕਰਦੀ ਫਿਰਦੀ ਹੈ ਹਨਾ।
ਕੁਛ ਨਹੀਂ ਸਮਝ ਲੱਗਦੀ ਕੋਈ। ਉਹ ਜਵਾਕ ਅੰਦਰ ਹੈ ਗੁੰਨਾ ਹੈ, ਉਹ ਪਿਆ ਗਾ।
ਉਹ ਉੱਥੇ ਖੁੱਲੀ ਬੈਠੀ ਆ। ਹਾਂ।
ਉਹ ਜਦੋਂ ਉਹ ਕਰੂਗਾ, ਪਾਪਾ ਕੀ ਹੋ ਗਿਆ ਤੈਨੂੰ, ਦਾਦੀ ਕੋਲ ਜਾਣਾ, ਕੀ ਉਹਨੂੰ ਕੀ ਦੱਸੀਏ?
ਹਮ, ਨਹੀਂ ਵੀ ਦਾਦੀ ਤਾਂ ਤੁਹਾਡੀ ਵੈਰ ਨਾ ਬਣ ਗਈ ਤੁਹਾਡੀ ਸਾਰੇ ਟੱਬਰ ਦੀ।
ਫਿਰ ਉਹੀ ਤਾਂ ਗੱਲ ਹੈ।
ਹੁਣ ਮੈਂ ਆਖਿਆ ਜੇ ਮਨਿੰਦਰ ਦੀ ਮਾਂ ਇੱਥੇ ਹੋਵੇ ਤਾਂ ਚੱਲ ਇਹਨੂੰ ਮਨਿੰਦਰ ਨੂੰ ਸਾਂਭੇ, ਲਾਡੀ ਨੂੰ ਕੋਈ ਤੱਤਾ ਠੰਡਾ ਕਰਕੇ ਦੇਵੇ।
ਮੈਂ ਹਾਂ, ਹਰਪ੍ਰੀਤ ਜਮਾ ਕਰ ਲਈ ਹੁਣ।
ਹੁਣ ਉਹ ਉੱਥੇ ਹਰਪ੍ਰੀਤ ਇਕੱਲੀ ਆ, ਹੁਣ ਉਹਨੇ ਕੋਈ ਸਾਂਭਣ ਵਾਲਾ।
ਅੱਛਾ ਜੇ ਮੈਂ ਜਾਣਾ ਤਾਂ ਫਿਰ ਹੋਰ ਕੰਮ ਆਉ, ਜੇ ਮੈਂ ਜਾਊਂਗਾ ਮੇਰੇ ਗੱਲ ਲਿਪਟ ਕੇ ਰਹੂਗੀ, ਮੈਂ ਤੋਂ ਪੁੱਛੂਗੀ, ਮੈਂ ਦੱਸੂ ਕੀ?
ਹਾਂ। ਹਾਂ,
ਜੇ ਮੈਂ ਦੱਸਤਾ ਕਾਲੇ ਬਾਰੇ ਕੋਈ ਗੱਲਬਾਤ ਕਰਤੀ, ਕੁੜੀ ਬਚਦੀ ਨਹੀਂ। ਮੈਂ ਤੈਨੂੰ ਦੱਸਾਂ ਗੱਲ, ਜਿਹੜੇ ਹਿਸਾਬ ਨਾਲ ਹੌਂਕਾ ਲੈ ਜੂਗੀ।
ਸਹੀ ਗੱਲ ਆ।
ਜੇ ਤੂੰ ਐਡੀ ਗੱਲ ਤਾਂ ਆਹ ਬਣ ਕੇ ਹਟੀ ਆ ਵੀ ਗੱਲ।
ਹਾਂ, ਹਜੇ ਤਾਂ ਭੁਲੇਖੇ ਚ ਆ, ਚੱਲ ਵੀ ਉੱਥੇ ਆ।
ਭੁਲੇਖੇ ਚ ਆ ਜੇ।
ਹਾਂ।
ਹਾਂ, ਮੈਂ ਤਾਂ ਹੀ ਮੈਂ ਹੁਣ ਜਦੋਂ ਫੋਨ ਤੇ ਗੱਲ ਕਰਦਾ ਮੈਂ ਤਾਂ ਹੀ ਟਾਲ ਦਿੰਦਾ। ਹੂੰ।
ਚੱਲ ਕੋਈ ਨੀ ਭਾਈ, ਪਰਮਾਤਮਾ ਕਰੂਗਾ, ਸੱਚੇ ਪਾਤਸ਼ਾਹ ਉਹੀ ਠੀਕ ਕਰੂ ਸਭ ਕੁਛ। ਲੈ ਮੈਂ ਪਵਾ ਲਿਆ ਮਨਿੰਦਰ।
ਆ ਆ ਜਾ, ਚਾਹ ਪੀ ਲਾ, ਉੱਥੇ ਅੰਦਰ ਹੀ ਚੱਲਦੇ ਹਾਂ, ਨਾਲੇ ਬਾਪੂ ਨੂੰ ਪਿਆ ਦਿੰਨੇ।
ਚੱਲ ਉੱਥੇ ਆ ਜਾ। ਆਹੋ, ਨਾਲੇ ਲਾਡੀ ਨੂੰ।
ਮੇਰੀ ਗੱਲ ਸੁਣ, ਮੇਰੇ ਕਹੇ ਤੇ ਤਾਂ ਜਮੇ ਨਹੀਂ ਕੋਈ ਗੱਲਬਾਤ ਕਰਦਾ, ਮੇਰੇ ਤੋਂ ਤਾਂ ਗੁੱਸਾ ਮੰਨਦਾ ਬਾਈ ਹੈ ਵੀ ਤੂੰ ਐਂ ਕਰਦਾ, ਤੂੰ ਉਹ ਕਰਦਾ।
ਹਾਂ।
ਮਨਿੰਦਰ ਤੂੰ ਵੀ ਘੱਟ, ਤੂੰ ਬਣਾ ਕੇ ਤੂੰ ਚਾਹ ਚੁ ਪਿਆ, ਦੁੱਧ ਪਿਆ ਦੇ, ਦੁੱਧ ਪਿਆ ਦੇ, ਨਾਲ ਤਾਂ ਬਿਸਕੁਟ ਜੇ ਪਿਆ ਪੀਸ ਪਏ ਆ ਉਹ ਖਵਾ ਦੇ ਹਨਾ।
ਕੋਈ ਨੀ, ਮੈਂ ਪਿਆ ਦਿੰਦੀ ਹਾਂ, ਮੈਂ ਕੋਈ ਨੀ। ਕੋਈ ਨੀ, ਕੋਈ ਨੀ, ਆ ਜਾ।
ਚੱਲ ਢਿੱਡ ਭਰ ਜੂਗਾ ਜੇ ਮਾੜਾ ਮੋਟਾ ਕੁਛ ਖਾ ਲੂ।
ਹਾਂ, ਕੋਈ ਨੀ, ਮੈਂ ਪੁੱਛਦੀ ਹਾਂ ਜੇ।